ਅਮਰੀਕਨ ਸਦਰ, ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਫੈਸਲੇ ਤਾਂ ਅਮਰੀਕਾ ਦੇ ਵਿੱਚ ਲੈ ਰਹੇ ਨੇ, ਲੇਕਿਨ ਉਹਦਾ ਖੌਫ ਪੂਰੀ ਦੁਨੀਆ ਦੇ ਵਿੱਚ ਆ, ਤਰਾਹ ਤਰਾਹ ਹੋਈ ਪਈ ਹੈ। ਟੈਰਿਫ ਦੀ ਗੱਲ ਹੁਣ ਇਸ ਤਰ੍ਹਾਂ ਦੀ ਹੈ ਜਿਵੇਂ ਕਿਸੇ ਨੂੰ ਕੁਝ ਸਮਝ ਹੀ ਨਹੀਂ ਆ ਰਹੀ ਕਿ ਇਹ ਗੱਲ ਮੁੱਕੂਗੀ ਕਿੱਥੇ। ਨਵੇਂ ਤੋਂ ਨਵੇਂ ਫੈਸਲੇ ਹੋ ਰਹੇ ਆ। ਮੈਂ ਕੱਲ ਸੁਣ ਰਿਹਾ ਸੀ, ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਸਾਡੇ ਨਾਲ ਨੇ, ਜਿਹੜੇ ਅਮਰੀਕਾ ਦੇ ਵਿੱਚ ਇੱਕ ਵੱਡੀ ਲਾਅ ਫਰਮ ਚਲਾਉਂਦੇ ਨੇ। ਅਸੀਂ ਇਹਨਾਂ ਤੋਂ ਸਮਝਦੇ ਹਾਂ ਆਖੇ ਜੇ ਅਮਰੀਕਾ ਦੇ ਵਿੱਚ ਕੋਈ ਟੂਰਿਸਟ ਦਾਖਲ ਹੋਏਗਾ ਤਾਂ ਇੱਕ ਇੰਜ ਦਾ ਪ੍ਰਸਤਾਵ ਲਿਆਉਣ ਦੀ ਪ੍ਰਪੋਜ਼ਲ ਹੈਗੀ ਹੈ ਕਿ ਉਹਦੇ ਕੋਲੋਂ ਕੋਈ 10,000 ਜਾਂ 15,000 ਡਾਲਰ ਜਿਹੜਾ ਉਹ ਪਹਿਲਾਂ ਜਮ੍ਹਾਂ ਕਰਵਾਇਆ ਜਾਊਗਾ। ਇਹ ਇੱਕ ਬੜੀਆਂ ਖੌਫਜ਼ਦਾ ਕਰਨ ਵਾਲੀਆਂ ਗੱਲਾਂ ਨੇ। ਪੰਜਾਬੀ ਜਿਹੜੇ ਕਿ ਘੁਮੱਕੜ ਨੇ, ਭਮੱਕੜ ਨੇ, ਇਹ ਚੱਲਦੇ ਫਿਰਦੇ ਰਹਿੰਦੇ ਆ। ਪ੍ਰਵਾਸ ਬਹੁਤ ਜ਼ਿਆਦਾ ਇਸ ਖਿੱਤੇ 'ਚ ਹੋਇਆ, ਕੈਨੇਡਾ ਤੇ ਵੀ ਬਹੁਤ ਅਸਰ ਪਿਆ। ਜਿਹੜੇ ਟੈਰਿਫ ਲੱਗੇ ਨੇ, ਟੈਰਿਫ ਵਧਾਤੇ ਗਏ ਨੇ, ਜ਼ਿਆਦਾ ਵਧਾਤੇ ਗਏ ਨੇ, ਜਿਹੜਾ ਉੱਥੇ ਬਾਜ਼ਾਰ ਹੈ ਉਹਦੇ ਤੇ ਬਹੁਤ ਬੁਰੀ ਤਰ੍ਹਾਂ ਅਸਰ ਹੋਇਆ, ਟਰਾਂਸਪੋਰਟ ਤੇ ਬੜੀ ਬੁਰੀ ਤਰ੍ਹਾਂ ਅਸਰ ਹੋਇਆ। ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਜੀ ਸਾਡੇ ਨਾਲ ਜੁੜੇ ਆ। ਇੱਕ ਤਾਂ ਤੁਹਾਨੂੰ welcome ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੰਧਾਵਾ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਤੁਸੀਂ ਇਹਨਾਂ ਦੋਨਾਂ ਪਾਰਟੀਆਂ ਜਿਹੜੀਆਂ, ਇੱਕ ਤਾਂ ਸੱਤਾਧਾਰੀ ਨੇ ਤੇ ਦੂਜੇ ਵਿਰੋਧੀ, ਦੋਨਾਂ ਦੇ ਸੈਨੇਟਰਸ ਨਾਲ, ਉਹਨਾਂ ਦੇ ਵੱਡੇ ਲੀਡਰਾਂ ਨਾਲ ਤੁਹਾਡਾ ਸੰਪਰਕ ਰਹਿੰਦਾ। ਤੁਸੀਂ ਇੱਕ ਵਿਜ਼ਿਟ ਵੀ ਵਾਸ਼ਿੰਗਟਨ ਡੀਸੀ ਦੀ ਕਰਕੇ ਆਏ ਹੋ ਇਹ ਪਿਛਲੇ ਹਫਤੇ ਦੇ ਵਿੱਚ, ਲੰਘੇ ਹਫਤੇ ਦੇ ਵਿੱਚ। ਤੁਹਾਡੇ ਤੋਂ ਸਮਝਣਾ ਹੈ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਕੀ ਕੁਝ ਹੋ ਰਿਹਾ, ਪਰ ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜਾ ਇਹ ਅਮਰੀਕਨ ਬਾਜ਼ਾਰ ਹੈ, ਇਹਦੇ ਵਿੱਚ ਹੁਣ ਸਥਿਤੀ ਕੀ ਆ? ਇੱਕ ਤਾਂ ਉੱਥੇ ਮਹਿੰਗਾਈ ਵਧੀ ਆ ਕਿ ਨਹੀਂ? ਕਿਉਂਕਿ ਜਦੋਂ ਟੈਰਿਫ ਲਾਉਣ ਦੀ ਗੱਲ ਹੁੰਦੀ ਹੈ, ਕੁਦਰਤੀ ਤੌਰ ਤੇ ਉੱਥੇ ਵੀ ਚੀਜ਼ਾਂ ਮਹਿੰਗੀਆਂ ਹੋ ਗਈਆਂ ਹੋਣਗੀਆਂ। ਬਾਜ਼ਾਰ ਦੀ ਕੀ ਸਥਿਤੀ ਆ? ਜੇ ਉੱਥੇ ਇੰਨਾ ਰੌਲਾ ਹੈ ਤਾਂ ਨੌਕਰੀਆਂ ਦੀ ਕੀ ਸਥਿਤੀ ਆ? ਪਿੱਛੇ ਮੈਨੂੰ ਪਤਾ ਲੱਗਿਆ ਸੀ ਕਿ ਜਿਹੜੇ ਵੱਡੇ ਜਿੰਨੇ ਅਦਾਰੇ ਨੇ, ਵੱਡੀਆਂ ਕੰਪਨੀਆਂ ਨੇ, ਉਹਨਾਂ ਚੋਂ ਲੇ ਆਫਸ ਬੜੇ ਹੋ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਤੋਂ ਕੱਢਿਆ ਵੀ ਜਾ ਰਿਹਾ ਕਿਉਂਕਿ ਉਹਨਾਂ ਦੀ ਆਪਣੀ ਸਥਿਤੀ ਖਰਾਬ ਹੋ ਰਹੀ ਹੈ। ਅਮਰੀਕਨ ਬਾਜ਼ਾਰ ਡੋਨਲਡ ਟਰੰਪ ਦੇ ਫੈਸਲਿਆਂ ਨਾਲ ਕਿਵੇਂ ਮੂਵ ਕਰ ਰਿਹਾ ਤੇ ਸਾਡੇ ਲੋਕਾਂ ਦੀ ਕੀ ਸਥਿਤੀ ਬਣੀ ਹੋਈ ਹੈ?
ਰੰਧਾਵਾ ਸਾਹਿਬ, ਇਸ ਤਰ੍ਹਾਂ ਹੈਗਾ ਕਿ ਇਕੱਲੇ ਟੈਰਿਫ ਹੀ ਨਹੀਂ ਹੈਗੇ, ਇਹਦੇ 'ਚ ਕਈ ਕੁਛ ਮਤਲਬ ਇਕੱਠਾ ਆ, ਕਿਉਂਕਿ ਜਿਹੜੀ ਆ ਇਕਨੋਮਿਕ ਇੱਥੇ ਰਿਕਵਰੀ ਹੋਣ ਦੀ ਉਮੀਦ ਸੀਗੀ, ਉਹਦੇ ਨਹੀਂ ਹੋਈ, ਕਿਉਂਕਿ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਡੋਨਲਡ ਟਰੰਪ ਨੂੰ, ਉਹਦੇ ਪਿੱਛੇ ਜ਼ਿਆਦਾ ਲੋਕਾਂ ਨੂੰ ਆਸ ਸੀਗੀ ਕਿ ਇਹਨਾਂ ਦੇ ਆਉਣ ਦੇ ਨਾਲ ਇਕਨੋਮੀ ਹੋਰ ਜ਼ਿਆਦਾ ਇੰਪਰੂਵ ਹੋਏਗੀ, ਸਾਡੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਖੁਸ਼ਹਾਲੀ ਆਏਗੀ। ਪਰ ਹੋਇਆ ਕੀ ਕਿ ਇੱਕ ਤਾਂ ਜਿਹੜੀ ਇਨਫਲੇਸ਼ਨ ਹੈਗੀ ਆ ਉਹ ਵੀ ਹੁਣ ਵੱਧ ਰਹੀ ਆ। ਦੂਜੀ ਜਿਹੜੀ ਆ ਪਿਛਲੇ ਮਹੀਨੇ ਜੌਬ ਰਿਪੋਰਟ ਆਈ ਹੈ ਜੁਲਾਈ ਦੇ ਵਿੱਚ, ਉਹਦੇ 'ਚ ਸਿਰਫ ਇਕਨੋਮੀ ਨੇ 73,000 ਜੌਬਾਂ ਐਡ ਕੀਤੀਆਂ ਨੇ, ਜੋ ਕਿ ਪਿੱਛੇ ਨਾਲੋਂ 2,58,000 ਜੌਬਾਂ ਘੱਟ ਨੇ। ਸੋ 73,000 ਜੌਬਾਂ ਐਡੀ ਵੱਡੀ ਇਕਨੋਮੀ ਲਈ ਐਡ ਕਰਨੀਆਂ ਮਹੀਨੇ 'ਚ ਤਾਂ ਕੁਝ ਵੀ ਨਹੀਂ ਹੈਗੀਆਂ। ਤੇ ਉਹਦੇ ਨਾਲ ਜਿਹੜੀ ਅਨਇੰਪਲੋਇਮੈਂਟ ਰੇਟ ਆ ਉਹ 4.2 ਤੇ ਹੀ ਆ। ਪਰ ਹੋਇਆ ਕੀ ਆ ਕਿ ਇਹਦੇ ਨਾਲ ਜਿਹੜੀਆਂ ਸੈਕਟਰ ਹੈਗੇ ਜਿੱਥੇ ਕਿ ਸਲੋ ਡਾਊਨ ਹੋਣ ਦੀ ਉਮੀਦ ਆ ਜ਼ਿਆਦਾ, ਉਹ ਹੈਗਾ ਜਿਹੜੇ ਪ੍ਰੋਫੈਸ਼ਨਲ ਤੇ ਬਿਜ਼ਨਸ ਸਰਵਿਸਿਜ਼ ਨੇ, ਉਹਨਾਂ ਨੇ 14,000 ਜੌਬਾਂ ਲੂਜ਼ ਕੀਤੀਆਂ ਨੇ ਜਿਹੜੀਆਂ ਉਹ ਅੱਗੇ ਕਰਦੇ ਸੀਗੇ। ਤੇ ਇਹ ਬੜੀ ਜਿਹੜੀ ਉਹ ਚਿੰਤਾਜਨਕ ਗੱਲ ਆ, ਕਿਉਂਕਿ ਰੀਜ਼ਨ ਇਹ ਹੈਗਾ ਕਿ ਜਿਹੜੇ ਇਹ ਇਮੀਗ੍ਰੇਸ਼ਨ ਦੀ ਇਨਫੋਰਸਮੈਂਟ ਕਰ ਰਹੇ ਆ, ਉਹਦੇ ਨਾਲ ਲੋਕੀ ਕੰਮਾਂ ਤੇ ਨਹੀਂ ਜਾ ਰਹੇ। ਜਦੋਂ ਕੰਮਾਂ ਤੇ ਨਹੀਂ ਜਾ ਰਹੇ ਤੇ ਉਹਦੇ ਨਾਲ ਇੱਕ ਜੌਬ ਤੇ ਦੂਜੀ ਜੌਬ ਦਾ ਅਸਰ ਪੈਂਦਾ। ਹੁਣ ਇੱਕ ਇਕਨੋਮਿਕ ਰਿਪੋਰਟ ਆਈ ਆ ਬਹੁਤ ਵੱਡੀ ਅੱਜ ਹੀ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਕੰਸਟਰਕਸ਼ਨ ਦੀ ਉਹਨਾਂ ਨੇ ਸਟੱਡੀ ਕੀਤੀ ਆ ਇੱਕ ਇੰਡਸਟਰੀ ਦੀ। ਹੁਣ ਕੰਸਟਰਕਸ਼ਨ ਅਮਰੀਕਾ ਦੇ ਵਿੱਚ ਜਿਹੜੀ ਜ਼ਿਆਦਾ ਜਿਹੜੀ ਹੁੰਦੀ ਆ, ਉਹ ਜਿਹੜੀ ਮੈਕਸੀਕਨ ਲੋਕੀ, ਹਿਸਪੈਨਿਕ ਨੇ, ਉਹ ਕਰਦੇ ਆ, ਤੇ ਉਹ ਮੋਸਟਲੀ ਅਨਡਾਕੂਮੈਂਟਡ ਆ, ਜਿਨ੍ਹਾਂ ਕੋਲ ਕਾਗਜ਼ ਹੈ ਨਹੀਂ, ਜਾਂ ਜੇ ਹੋਣਗੇ ਤਾਂ ਵਰਕ ਪਰਮਿਟ ਹੋਣਗੇ, ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਨਹੀਂ ਹੈਗੇ ਉਹ। ਹੁਣ ਉਹ ਜਿਹੜੇ ਕੰਸਟਰਕਸ਼ਨ ਵਾਲੇ ਲੋਕ ਜਦੋਂ ਕੰਮ ਤੇ ਨਹੀਂ ਜਾਂਦੇ ਤਾਂ ਉਹ ਇਹ ਕਹਿ ਰਹੇ ਆ ਕਿ ਇੱਕ ਬੰਦੇ ਦੇ ਪਿੱਛੇ ਹੁਣ ਜੇ ਇੱਕ ਕਿਸੇ ਨੇ ਫਰਜ਼ ਕਰੋ 10 ਘਰਾਂ ਦਾ ਠੇਕਾ ਲਿਆ ਤੇ ਉਹਨੂੰ ਲੇਬਰ ਨਹੀਂ ਮਿਲ ਰਹੀ, ਕਿਉਂਕਿ ਕੰਮ ਤਾਂ ਲੇਬਰ ਨੇ ਕਰਨਾ ਨਾ ਉੱਤੇ, ਜਿਹੜੇ ਗਾਂਹ ਸਬ ਕੰਟਰੈਕਟਰਾਂ ਨੇ ਦੇਣਾ, ਤਾਂ ਉਹਦੇ ਨਾਲ ਕੀ ਹੋਣਾ ਵੀ ਜਿਹੜੀ ਲੇਬਰ ਦੀ ਇਨਕਮ ਤਾਂ ਗਈ ਗਈ, ਜਿਹੜਾ ਲੇਬਰ ਨੂੰ 200 300 ਦਿਹਾੜੀ ਰੋਜ਼ ਦੀ ਮਿਲਣੀ ਸੀਗੀ, ਉਹਦੇ ਨਾਲ ਨਾਲ ਜਿਹੜੇ ਇਲੈਕਟ੍ਰੀਸ਼ੀਅਨ ਨੇ, ਜਿਹੜੇ ਪਲੰਬਰ ਨੇ, ਜਿਹੜੇ ਗਾਂਹ ਹੋਰ ਬੰਦੇ ਹੈਗੇ ਆ ਜਿਹੜੇ ਕਿ ਇੱਥੋਂ ਦੇ ਪੱਕੇ ਸਿਟੀਜ਼ਨ ਨੇ ਜਾਂ ਜਿਹੜੇ ਜ਼ਿਆਦਾ ਮਤਲਬ ਕੁਆਲੀਫਾਈਡ ਨੇ, ਉਹਨਾਂ ਦੀਆਂ ਜੌਬਾਂ ਵੀ ਗਈਆਂ ਨਾਲ ਹੀ। ਉਹ ਇਹ ਕਹਿ ਰਹੇ ਆ ਕਿ ਜੇ 1 ਮਿਲੀਅਨ
ਜਦੋਂ ਕੰਮ ਦੀ ਪ੍ਰੋਗਰੈਸ ਹੀ ਨਹੀਂ ਹੋਊਗੀ ਤੇ ਉਹਨਾਂ ਦਾ ਕੰਮ ਨਿਕਲਣਾ ਕਿੱਥੋਂ?
ਹਾਂ, ਉਹ ਇਹ ਕਹਿ ਰਹੇ ਨੇ ਵੀ ਇਹ ਟੋਟਲੀ ਮਿਸਪਲੇਸਡ ਆ ਕਿ ਇਲੀਗਲ ਜਿਹੜੇ ਅਨਡਾਕੂਮੈਂਟਡ ਬੰਦਿਆਂ ਨੂੰ ਡਿਪੋਰਟ ਕਰਨ ਦੇ ਨਾਲ ਇਕਨੋਮੀ ਤੇ ਅਸਰ ਨਹੀਂ ਪੈਣਾ, ਕਿਉਂਕਿ ਜੇ ਕਿਸੇ ਬੰਦੇ ਦਾ ਸਟੋਰ ਬੰਦ ਹੋ ਗਿਆ, ਉਹਨੇ ਥੋੜੀ ਵੀ ਇਕੱਲੇ ਅਨਡਾਕੂਮੈਂਟਡ ਹੀ ਕੱਢਣੇ ਆ, ਜਿਹੜਾ ਸਟੋਰ ਦਾ ਮੈਨੇਜਰ ਆ ਭਾਵੇਂ ਸਿਟੀਜ਼ਨ ਜਾਊ ਉਹ ਵੀ। ਉਹਦੇ ਕਰਕੇ ਉਹ ਕਹਿ ਰਹੇ ਆ ਕਿ ਜੇ ਰਿਪੋਰਟ ਇਹ ਕਹਿ ਰਹੀ ਆ ਵੀ ਜੇ 1 ਮਿਲੀਅਨ ਬੰਦਾ ਇਹਨਾਂ ਨੇ ਡਿਪੋਰਟ ਕੀਤਾ, ਜੋ ਕਿ ਸਰਕਾਰ ਕਹਿ ਰਹੀ ਆ ਅਸੀਂ ਕਰਨਾ ਸਾਲ 'ਚ, ਇਹਦਾ ਮਤਲਬ 1 ਮਿਲੀਅਨ ਜੌਬ ਗਈ, ਕਿਉਂਕਿ ਸਾਰੇ ਕੰਮ ਕਰਦੇ ਅਮਰੀਕਾ 'ਚ ਤਾਂ ਕੋਈ ਵਿਹਲਾ ਹੈ ਨਹੀਂ। ਤੇ ਉਹਦੇ ਨਾਲ ਉਹ ਕਹਿ ਰਹੇ ਆ 4 ਮਿਲੀਅਨ ਜੌਬਾਂ ਹੋਰ ਜਾਣਗੀਆਂ, ਵੀ ਜਿਹੜੇ ਇੱਥੋਂ ਦੇ ਪੱਕੇ ਬੰਦੇ ਆ ਉਹਨਾਂ ਤੇ ਵੀ ਅਸਰ ਪੈਣਾ ਇਹਦਾ। ਸੋ ਉਹਦੇ ਨਾਲ ਇਕਨੋਮੀ ਥੱਲੇ ਡਿੱਗੇਗੀ। ਇਹ ਰਿਪੋਰਟ ਅੱਜ ਬੜੀ ਇੰਟਰਸਟਿੰਗ ਆ, ਜਿਹੜੀ ਕਿ ਇੱਕ ਮਤਲਬ ਅਮਰੀਕਾ ਦੇ ਵਿੱਚ ਇਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਵੀ ਇਹ ਗੱਲ ਮਿਸਪਲੇਸਡ ਆ, ਵੀ ਇਹਦੇ ਨਾਲ ਇਕੱਲੇ ਇਕਨੋਮੀ ਨੂੰ ਜਾਂ ਹੋਰ ਲੋਕਾਂ ਦੀ ਜੌਬਾਂ ਨੂੰ ਫਰਕ ਨਹੀਂ ਪੈਂਦਾ ਤੇ ਅਮਰੀਕਨ ਜੌਬਾਂ ਬਣਦੀਆਂ ਨੇ। ਉਹ ਤਾਂ ਉਹਨਾਂ ਨੇ ਇਸ ਪੁਆਇੰਟ ਆਫ View ਨਾਲ ਕਿਹਾ ਵੀ ਜਿਹੜੀਆਂ ਅਮਰੀਕਨ ਲੋਕਾਂ ਦੀਆਂ ਜੌਬਾਂ ਨੇ ਉਹ ਵੀ ਘਟਣਗੀਆਂ ਇਹਦੇ ਨਾਲ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣ ਲੱਗਿਆ ਬਲਕਿ ਨੁਕਸਾਨ ਹੋਏਗਾ। ਹੁਣ ਜਿਹੜੀ ਹਾਂਜੀ,
ਅੱਛਾ, ਮੈਨੂੰ ਇਹ ਦੱਸੋ, ਜਿਹੜੇ ਬੰਦੇ ਫੜੇ, ਕਿਹੜੇ ਬੰਦੇ ਜਾ ਰਹੇ ਆ? ਜਿਹੜੇ ਮੰਨ ਲਓ ਤੁਸੀਂ ਗੱਲ ਕੀਤੀ ਆ ਕਿ ਬੰਦੇ ਡਰਦੇ ਕੰਮਾਂ ਤੇ ਨਹੀਂ ਜਾ ਰਹੇ ਵੀ ਸਾਨੂੰ ਫੜ ਨਾ ਲਿਆ ਜਾਏ। ਈਵਨ ਮੈਂ ਤਾਂ ਇਹ ਵੀ ਸੁਣ ਰਿਹਾ ਸੀਗਾ ਕਿ ਟੂਰਿਸਟ ਵੀ ਜਿਹੜੇ ਪਹਿਲਾਂ ਅਮਰੀਕਾ ਚ ਐਂਟਰ ਹੋ ਜਾਂਦੇ, ਕਦੇ ਪਾਸਪੋਰਟ ਨਾਲ ਨਹੀਂ ਰੱਖਦੇ ਸੀ, ਵੀਜ਼ਾ ਨਾਲ ਨਹੀਂ ਸੀ ਰੱਖਦੇ। ਹੁਣ ਲੋਕ ਆਪਣਾ ਪਾਸਪੋਰਟ ਨਾਲ ਰੱਖਦੇ, ਪਤਾ ਨਹੀਂ ਕਿੱਥੇ ਕਿਹਨੂੰ ਪੁੱਛ ਲੈਣਾ। ਵਰਕ ਪਰਮਿਟ ਵਾਲੇ ਵੀ ਜਿਹੜੇ ਆ ਉਹ ਵੀ ਇੱਕ ਫਿਕਰ ਫੀਲ ਕਰਦੇ, ਨਾਲ ਲੈ ਕੇ ਤੁਰਦੇ ਆ। ਪਹਿਲਾਂ ਕੋਈ ਇਹੋ ਜਿਹੀ ਸਥਿਤੀ ਨਹੀਂ ਸੀ।
ਪਾਸਪੋਰਟ ਜਾਂ ਵਰਕ ਪਰਮਿਟ ਵਾਲੇ ਦਾ ਛੱਡੋ, ਇਹਨਾਂ ਨੇ ਹੁਣ ਕਹਿ ਤਾ ਵੀ ਜਿਹੜਾ ਗ੍ਰੀਨ ਕਾਰਡ ਹੋਲਡਰ ਆਪਣਾ ਗ੍ਰੀਨ ਕਾਰਡ ਕੋਲ ਨਹੀਂ ਰੱਖੂਗਾ, ਉਹ ਵੀ ਡਿਪੋਰਟ ਕੀਤਾ ਜਾ ਸਕਦਾ। ਸੋ ਹੁਣ ਬੇਸਿਕਲੀ ਇਹ ਆ ਕਿ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਨੇ ਜਾਂ ਈਵਨ ਗ੍ਰੀਨ ਕਾਰਡ ਹੋਲਡਰ ਨੇ, ਈਵਨ ਜਿਹੜੇ ਸਿਟੀਜ਼ਨ ਨੇ, ਉਹ ਵੀ ਆਪਣੇ ਜੇਬਾਂ 'ਚ ਹੁਣ US passport ਰੱਖਣ ਲੱਗ ਗਏ ਆ, ਕਿਉਂਕਿ ਉਹ ਕਿਹੜਾ ਕਿਸੇ ਦੇ ਮੱਥੇ ਤੇ ਲਿਖਿਆ ਉਹ ਸਿਟੀਜ਼ਨ ਆ ਜਾਂ ਕੀ ਆ। ਕੱਲ੍ਹ ਨੂੰ ਕੋਈ ਡਿਟੇਨ ਹੋ ਗਿਆ ਤਾਂ ਬਾਅਦ 'ਚ ਬੜਾ ਜਿਹੜਾ ਔਖਾ ਹੋ ਜਾਂਦਾ। ਹੁਣ ਜਿਹੜੀ ਇਹਦੇ 'ਚ ਬੇਸਿਕਲੀ ਜਿਹੜੀ ਗੱਲ ਆਪਾਂ ਇਸ ਤੋਂ ਪਹਿਲਾਂ 2 ਮਿੰਟ ਟੈਰਿਫ ਦੀ ਕਰ ਲਈਏ ਕਿ ਟੈਰਿਫ ਲੱਗਣ ਦੇ ਨਾਲ ਜਿਹੜੇ ਹੁਣ ਟੈਰਿਫ ਲਾਈ ਜਾਂਦੇ ਆ ਹਰੇਕ ਕੰਟਰੀ ਦੇ, ਉਹਦੇ ਨਾਲ ਜਿਹੜੀ ਖਾਸ ਕਰਕੇ ਟਰੱਕਿੰਗ ਇੰਡਸਟਰੀ ਆ ਰੰਧਾਵਾ ਸਾਹਿਬ, ਉਹ 'ਤੇ ਬਹੁਤ ਮਾੜਾ ਅਸਰ ਪਿਆ। ਜਿਹੜੇ ਜਿਹੜੇ ਟਰੱਕਾਂ ਵਾਲੇ ਆ ਰੋ ਰਹੇ ਨੇ, ਜਿਹਨਾਂ ਕੋਲ 10 ਟਰੱਕ ਸੀ ਇੱਕ ਰਹਿ ਗਿਆ, ਜਿਨ੍ਹਾਂ ਕੋਲ ਇੱਕ ਆ ਉਹ ਨਹੀਂ ਚੱਲਦਾ। ਕੁਛ ਇਮੀਗ੍ਰੇਸ਼ਨ ਦੀ ਇਨਫੋਰਸਮੈਂਟ ਇਹਨਾਂ ਨੂੰ ਤੰਗ ਕਰਦੀ ਆ, ਜਿੱਥੇ ਹੁਣ ਜਿਹੜੇ ਬੰਦਿਆਂ ਕੋਲ ਸਿਰਫ ਵਰਕ ਪਰਮਿਟ ਨੇ ਉਹ ਜਾਂਦੇ ਆ, ਜਿਵੇਂ ਉਹਨਾਂ ਨੂੰ ਸਕੇਲਾਂ ਤੇ ਫੜ ਲੈਂਦੇ ਵੀ ਤੁਹਾਡੇ ਬਿਆਨ ਲੈਣੇ ਆ, ਜਾਂ ਕਿਸੇ ਨੂੰ ਇੰਗਲਿਸ਼ ਦੀ ਰਿਕੁਆਇਰਮੈਂਟ ਕਰਕੇ ਉਹ ਡਰਦੇ ਮਾਰੇ ਕਈ ਬੰਦੇ ਜਿੱਥੇ ਜਿਹੜੀਆਂ ਬਾਰਡਰ ਸਟੇਟਾਂ ਜਾਂਦੇ ਹੀ ਨਹੀਂ, ਜਿਹਦਾ ਕਿ ਸਿੱਧਾ ਅਸਰ ਜਿਹੜਾ ਉਹ ਪ੍ਰੋਡਿਊਸ ਤੇ ਜਾਂ ਸਟੋਰਾਂ ਤੇ ਪੈ ਰਿਹਾ। ਸੋ ਇਹਦਾ ਵੀ ਇੱਕ ਅਸਰ ਆ। ਤੇ ਜੇ ਉਹ ਇਹ ਕਹਿ ਰਹੇ ਨੇ ਵੀ ਐਦਾਂ ਹੀ ਜੌਬ ਦੀ ਸਿਚੁਏਸ਼ਨ ਰਹੀ ਜਾਂ ਇਕਨੋਮੀ ਗਰੋ ਨਾ ਕੀਤੀ ਤਾਂ ਰਿਸੈਸ਼ਨ ਆ ਸਕਦਾ ਅਮਰੀਕਾ 'ਚ। ਜੇ ਰਿਸੈਸ਼ਨ ਆ ਗਿਆ, ਉਹ ਚੋਂ ਨਿਕਲਣਾ ਬਹੁਤ ਮੁਸ਼ਕਲ ਆ, ਉਹ ਚੋਂ ਨਿਕਲਣ ਵਾਸਤੇ ਕਈ ਸਾਲ ਲੱਗ ਜਾਂਦੇ ਆ। ਹੁਣ ਜਿਹੜਾ ਤੁਹਾਡਾ ਦੂਜਾ ਸਵਾਲ ਆ ਕਿ ਫੜੇ ਕਿਹੜੇ ਬੰਦੇ ਜਾਂਦੇ ਨੇ, ਤਿੰਨ ਕਿਸਮ ਦੇ ਬੰਦੇ ਰੰਧਾਵਾ ਸਾਹਿਬ ਫੜੇ ਜਾਂਦੇ ਆ ਇੱਥੇ ਹੁਣ, ਜਿਹੜਾ ਅਸੀਂ ਰੋਜ਼ ਦੇਖਦੇ ਆ। ਉਹ ਇਹ ਆ ਵੀ ਇੱਕ ਤਾਂ ਉਹ ਨੇ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ ਕੋਈ, ਜਿਵੇਂ ਕਿਸੇ ਦਾ ਕੋਈ ਵੀ, ਜਿਵੇਂ ਕਿਸੇ ਨੂੰ ਡਰੰਕ ਡਰਾਈਵਿੰਗ ਦੀ ਟਿਕਟ ਮਿਲੀ ਆ, ਕਿਸੇ ਨੇ ਕੋਈ ਵੀ ਕਿਸੇ ਨੂੰ ਛੇੜਿਆ ਮਾਈਨਰ ਨੂੰ ਜਾਂ ਦੂਜੇ ਨੂੰ, ਉਹਦੇ ਕਰਕੇ ਫੜਿਆ ਗਿਆ, ਜਾਂ ਕੋਈ ਡੋਮੈਸਟਿਕ ਵਾਇਲੈਂਸ, ਜਿਵੇਂ ਆਪਣੇ ਲੋਕਾਂ ਨੂੰ ਆਦਤ ਹੁੰਦੀ ਆ ਲੜਾਈ ਝਗੜਾ ਕਰਨ ਦੀ, ਜਾਂ ਫਿਰ ਜਿਨ੍ਹਾਂ ਦਾ ਕੋਈ ਵੱਡੇ ਕ੍ਰਾਈਮ ਨੇ, ਰੋਬਰੀ, ਜਿਹੜਾ ਚੋਰੀ। ਸੋ ਛੋਟੇ ਤੋਂ ਵੱਡੇ ਹਰੇਕ ਕ੍ਰਾਈਮ ਦਾ ਬੰਦਾ ਜਿਹੜਾ ਹੈਗਾ ਜੇ ਉਹ ਫੜਿਆ ਜਾਂਦਾ ਤਾਂ ਹੁੰਦਾ ਕੀ ਆ ਵੀ ਜਦੋਂ ਉਹਦੀ ਜ਼ਮਾਨਤ ਹੁੰਦੀ ਆ ਲੋਕਲ ਕ੍ਰਿਮੀਨਲ ਕੋਰਟ ਚੋਂ, ਇਮੀਗ੍ਰੇਸ਼ਨ ਬਾਹਰ ਹੀ ਖੜੀ ਹੁੰਦੀ ਆ, ਉੱਥੋਂ ਹੀ ਲੈ ਜਾਂਦੇ ਆ ਉਹ। ਤੇ ਉਹ ਜਿਹੜੇ ਬੰਦੇ ਸਿਟੀਜ਼ਨ ਨਹੀਂ ਹੈਗੇ, ਚਾਹੇ ਉਹ ਗ੍ਰੀਨ ਕਾਰਡ ਹੋਲਡਰ ਨੇ, ਵਰਕ ਪਰਮਿਟ ਵਾਲੇ ਆ, ਉਹ ਇੱਥੇ ਰਿਸਕ ਤੇ ਨੇ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ। ਦੂਜੇ ਉਹ ਬੰਦੇ ਨੇ ਜੀ ਜਿਹੜੇ ਬੰਦਿਆਂ ਤੇ ਡੈਪੋਟੇਸ਼ਨ ਲੱਗੀ ਆ, ਜਿਵੇਂ ਪੁਰਾਣੇ ਕੇਸ ਫੇਲ ਹੋ ਗਏ, ਉੱਦਾਂ ਰਹੀ ਰੂਈ ਜਾਂਦੇ ਆ ਇੱਥੇ, ਜਾਂ ਕਈਆਂ ਦੇ ਨਿਆਣੇ ਵੀ ਸਿਟੀਜ਼ਨ ਨੇ, 20 25 25 ਸਾਲ ਹੋ ਗਏ, ਉਹ ਵੀ ਕਿਤੇ ਤੁਰਦੇ ਫਿਰਦੇ ਕਾਬੂ ਆ ਜਾਣ ਤਾਂ ਨਹੀਂ ਬਚਦੇ। ਤੀਜੇ ਉਹ ਆ ਜਿਨ੍ਹਾਂ ਦੀ ਇਹਨਾਂ ਨੇ ਇੱਕ ਨਵੀਂ ਕੈਟਾਗਰੀ ਬਣਾਈ ਆ ਜਿਹਨੂੰ ਕਹਿੰਦੇ ਆ ਐਕਸਪੀਡਾਈਟਡ ਰਿਮੂਵਲ, ਜਿਹਦੀ ਤੁਸੀਂ ਗੱਲ ਕਰ ਰਹੇ ਸੀ। ਉਹ ਬੰਦੇ ਨੇ ਜਿਹੜੇ ਪਿਛਲੇ 2 ਸਾਲਾਂ 'ਚ ਅਮਰੀਕਾ 'ਚ 23 ਜਾਂ 24 'ਚ ਐਂਟਰ ਹੋਏ ਆ ਤੇ ਉਹਨਾਂ ਕੋਲ ਵਰਕ ਪਰਮਿਟ ਮੋਸਟਲੀ ਬੰਦਿਆਂ ਕੋਲ ਹੈਗੇ ਆ ਤੇ ਕੰਮ ਵੀ ਕਰਦੇ, ਜ਼ਿਆਦਾ ਇਹਨਾਂ 'ਚ ਟਰੱਕਿੰਗ 'ਚ ਕੰਮ 'ਚ ਨੇ, ਸਟੋਰਾਂ ਤੇ ਨੇ, ਗੈਸ ਸਟੇਸ਼ਨਾਂ ਤੇ ਨੇ। ਇਹਨਾਂ ਨੂੰ ਇਹ ਕੀ ਕਰਦੇ ਆ, ਜਦੋਂ ਇਹ ਆਪਣੀ ਜਿਹੜੀਆਂ ਡੇਟਾਂ ਹੁੰਦੀਆਂ ਕੋਰਟ ਦੀਆਂ ਜਾਂ ਇੱਥੇ ਆਈਸ ਦੀ ਡੇਟ ਪੈਂਦੀ ਆ, ਉਹਨਾਂ ਨੂੰ ਜਾ ਕੇ ਹਾਜ਼ਰੀ ਲਵਾਉਣੀ ਪੈਂਦੀ 2 ਮਹੀਨੇ ਬਾਅਦ ਵੀ ਮੈਂ ਠੀਕ ਠਾਕ ਆ, ਕਿੱਥੇ ਰਹਿ ਰਿਹਾ, ਆਪਣਾ ਐਡਰੈਸ ਅਪਡੇਟ ਕਰਨ ਵਾਸਤੇ। ਉੱਥੇ ਇਹਨਾਂ ਦੇ ਕੇਸ ਡਿਸਮਿਸ ਕਰਕੇ ਉਹਨਾਂ ਨੂੰ ਐਕਸਪੀਡਾਈਟਡ ਰਿਮੂਵਲ ਚ ਪਾ ਦਿੰਦੇ ਆ। ਉਹ ਪਾ ਕੇ ਡਿਟੇਨ ਕਰ ਲੈਂਦੇ ਆ, ਡਿਟੇਨ ਕਰਕੇ ਜਿਹੜੇ ਇਮੀਗ੍ਰੇਸ਼ਨ ਸੈਂਟਰਾਂ 'ਚ ਲੈ ਜਾਂਦੇ ਆ, ਉੱਥੋਂ ਡਿਪੋਰਟ ਕਰਦੇ ਆ, ਜਾਂ ਕਿਸੇ ਨੂੰ ਛੱਡਤਾ, ਕਿਸੇ ਦੇ ਬਿਆਨ ਹੋ ਗਏ, ਛੱਡਣਾ ਚਲੋ ਕੀ ਆ, ਪਰ ਕਈਆਂ ਨੂੰ ਜੱਜ ਅੱਗੇ ਪੇਸ਼ ਕਰਦੇ, ਕਿਸੇ ਨੂੰ ਕਰਦੇ ਹੀ ਨਹੀਂ, ਉੱਦਾਂ ਹੀ ਉਹ ਜਾਣੀ ਸਿੱਧੇ ਬਿਆਨ ਲੈ ਕੇ ਫੇਲ ਕਰਕੇ ਚੜਾ ਦਿੰਦੇ ਆ। ਸੋ ਇਸ ਕਿਸਮ ਦੀ ਸਿਚੁਏਸ਼ਨ ਹੈਗੀ ਆ। ਸੋ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਜਿਹੜੇ ਲੋਕਾਂ ਕੋਲ ਵਰਕ ਪਰਮਿਟ ਨੇ, ਕੰਮ ਕਰ ਰਹੇ ਨੇ, ਇਕਨੋਮੀ ਨੂੰ ਕੰਟਰੀਬਿਊਟ ਕਰ ਰਹੇ, ਟੈਕਸ ਵੀ ਪੇ ਕਰ ਰਹੇ ਆ, ਜਿਹਦੇ ਕੋਲ ਵਰਕ ਪਰਮਿਟ ਆ ਉਹ ਕਰਦਾ ਹੀ ਆ।
ਉਹ ਬੰਦੇ ਵੀ ਰਿਸਕ ਤੇ ਆ, ਤੇ ਕਿਉਂਕਿ ਉਹ ਡਰਦੇ ਮਾਰੇ ਕੰਮਾਂ ਤੇ ਨਹੀਂ ਜਾਂਦੇ, ਉਹਦੇ ਕਰਕੇ ਕੰਮਾਂ ਤੇ ਹਰ ਇੱਥੇ ਜਿਹੜੇ ਹੁਣ ਮੈਨੂੰ ਤਾਂ ਬਹੁਤ ਬਿਜ਼ਨਸ ਵਾਲੇ ਮਿਲਦੇ ਆ ਲੋਕ, ਸਾਡੇ ਯਾਰ ਦੋਸਤ ਵੀ, ਕਲਾਇੰਟ ਵੀ ਬਹੁਤ ਆ, ਉਹ ਦੱਸਦੇ ਆ ਵੀ ਸਟੋਰਾਂ ਦਾ ਕੰਮ ਡਾਊਨ ਆ, ਟਰੱਕਿੰਗ ਦਾ ਕੰਮ ਡਾਊਨ ਆ, ਰੈਸਟੋਰੈਂਟਾਂ ਦੀ ਸੇਲ ਅੱਧੀ ਰਹਿ ਗਈ ਜਿਹੜੇ ਰੈਸਟੋਰੈਂਟ ਨੇ, ਕਿਉਂਕਿ ਲੋਕੀ ਜਿਹੜੇ ਨੇ ਉਹ ਨਹੀਂ ਹੁਣ ਕੰਮਾਂ ਤੇ ਜਾ ਰਹੇ, ਇੱਕ ਵਰਕਰ ਨਹੀਂ ਜਾ ਰਹੇ, ਜਾਂ ਜਿਹੜੇ ਦੂਜੇ ਨੇ ਉਹ ਵੀ ਨਹੀਂ ਜਾਂਦੇ ਡਰਦੇ ਮਾਰੇ ਵੀ ਕੋਈ ਫੜ ਫੁੜ ਨਾ ਲਵੇ। ਸੋ ਇਹ ਇੱਕ ਲੋਕਾਂ 'ਚ ਨਾ ਉਤਸ਼ਾਹ ਨਹੀਂ ਹੈਗਾ, ਡਰ ਦਾ ਮਾਹੌਲ ਆ। ਜਦੋਂ ਹੁਣ ਡਰ ਦਾ ਮਾਹੌਲ ਹੁੰਦਾ, ਭਾਵੇਂ ਅਗਲਾ ਠੀਕ ਠਾਕ ਹੋਵੇ, ਉਹ ਵੀ ਘਰੋਂ ਨਹੀਂ ਨਿਕਲਦਾ। ਸੋ ਇਹ ਜਿਹੜਾ ਸਹਿਮ ਦਾ ਮਾਹੌਲ ਆ, ਇਹ ਇਕਨੋਮੀ ਨੂੰ ਹਰਟ ਕਰ ਰਿਹਾ ਤੇ ਜਿਹੜੀ ਇਮੀਗ੍ਰੈਂਟ ਕਮਿਊਨਿਟੀ ਆ ਉਹਦੇ ਵਿੱਚ ਇੱਕ ਬਿਨਾਂ ਮਤਲਬ ਦਾ ਜਿਹੜਾ ਭੈ ਆ ਉਹ ਕਰ ਰਿਹਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੇ ਲੋਕੀ ਡਰਦੇ, ਡੇਟਾਂ ਤੇ ਜਾਣ ਤੋਂ ਡਰਦੇ ਆ ਲੋਕੀ, ਜੋ ਕਿ ਸੱਚ ਆ, ਉਹ ਠੀਕ ਨੇ। ਉਹਦਾ ਰੀਜ਼ਨ ਇਹ ਆ ਕਿ ਜੇ ਫੜੇ ਗਏ ਕੋਈ, ਹੁਣ ਪਤਾ ਹੀ ਨਹੀਂ, ਪਹਿਲਾਂ ਤਾਂ ਕਈ ਦਿਨ ਲੱਗਦਾ ਹੈ ਕਿੱਥੇ ਆ ਬੰਦਾ, ਉਦੋਂ ਬਾਅਦ ਕੋਈ ਗਰੰਟੀ ਨਹੀਂ ਵੀ ਕਿਹਨੇ ਫੜੇ ਜਾਣਾ ਕਿਹਨੇ ਨਹੀਂ। ਸੋ ਇਹ ਸਿਚੁਏਸ਼ਨ ਜਿਹੜੀ ਹੈਗੀ ਬਣੀ ਹੋਈ ਆ ਅਮਰੀਕਾ 'ਚ।
ਅੱਛਾ, ਮੈਨੂੰ ਇਹ ਜ਼ਰੂਰ ਦੱਸੋ, ਮੈਂ ਕੱਲ ਇਹ ਦੇਖ ਰਿਹਾ ਸੀ, ਇੱਕ ਤੌਖਲਾ ਪ੍ਰਗਟ ਕੀਤਾ ਜਾ ਰਿਹਾ ਕਿ ਟਰੰਪ ਨੇ ਇਸ ਤਰ੍ਹਾਂ ਦੀ ਕਿਧਰੇ ਕੋਈ ਗੱਲ ਕੀਤੀ ਹੈ ਜਾਂ ਉਹਨਾਂ ਦਾ ਪ੍ਰਸਤਾਵ ਇਸ ਤਰ੍ਹਾਂ ਦੀ ਗੱਲ ਲਿਆਉਣ ਦਾ ਕਿ ਜਿਹੜੇ ਟੂਰਿਸਟ ਆਉਂਦੇ ਨੇ, ਜਿਹੜੇ ਵਿਜ਼ਟਰ ਵੀਜ਼ੇ ਤੇ ਆਉਂਦੇ ਨੇ, ਉਹਨਾਂ ਨੂੰ ਵੀ ਅਮਰੀਕਾ ਦਾਖਲੇ ਮੌਕੇ ਕੁਝ ਡਾਲਰ, ਕੁਝ ਹਜ਼ਾਰ ਡਾਲਰ ਜਿਹੜੇ ਸਬਮਿਟ ਕਰਨੇ ਪੈਣਗੇ। ਇਹੋ ਜਿਹੀ ਸਥਿਤੀ ਵੀ ਨੌਬਤ ਆ ਸਕਦੀ ਹੈ?
ਨਹੀਂ, ਆ ਸਕਦੀ ਨਹੀਂ ਕਿ ਆ ਗਈ ਜੀ ਆਲਰੇਡੀ, ਕਿਉਂਕਿ ਇਹਨਾਂ ਨੇ ਜਿਹੜਾ ਇਹਨਾਂ ਦਾ ਫੈਡਰਲ ਰਜਿਸਟਰ ਹੁੰਦਾ ਉੱਥੇ ਪਬਲਿਸ਼ ਕੀਤੀ ਹੈ ਨਵੀਂ ਪਾਲਿਸੀ ਕਿ ਉਹ 'ਚ ਇਹਨਾਂ ਨੇ ਕੰਟਰੀਆਂ ਦੀ ਲਿਸਟ ਜਾਰੀ ਕਰਨੀ, ਉਹ 'ਚ ਹਰੇਕ ਕੰਟਰੀ ਨਹੀਂ ਆ। ਪਰ ਉਹਨਾਂ ਨੇ ਕਿਹਾ ਵੀ ਜਿਹੜੇ ਲੋਕੀ ਇੱਥੇ ਵਿਜ਼ਟਰ ਵੀਜ਼ੇ ਤੇ ਆਉਂਦੇ ਆ, ਉਹ ਨੇ ਜਿਨ੍ਹਾਂ ਨੂੰ ਵੀਜ਼ੇ ਲੱਗੇ ਹੋਏ ਆ ਵਿਜ਼ਟਰ, ਉਹ ਨਹੀਂ ਜਿਹਨੇ ਵਿਜ਼ਟਰ ਲੈਣਾ। ਸੋ ਜਿਨ੍ਹਾਂ ਨੂੰ ਵਿਜ਼ਟਰ ਵੀਜ਼ੇ ਲੱਗੇ ਆ, ਉਹ ਜਿਹੜੀਆਂ ਕੰਟਰੀਆਂ ਦੇ ਨਾਂ ਹੋਣਗੇ ਉਹਨਾਂ ਤੋਂ ਬੌਂਡ ਭਰਾਏ ਜਾਣਗੇ। ਉਹ ਬੌਂਡਾਂ ਦੀ ਜਿਹੜੀ ਅਮਾਉਂਟ ਆ ਉਹ 5 ਤੋਂ 15,000 ਹੋਊਗੀ, ਪਲੱਸ 5000 ਪਰ ਡਿਪੈਂਡੈਂਟ, ਜਿਵੇਂ ਬੱਚੇ ਕਿਸੇ ਦੇ ਨਾਲ ਆ। ਉਹ ਇੱਥੇ ਬੌਂਡ ਰੱਖ ਕੇ ਐਂਟਰ ਹੋਊਗਾ, ਜਦੋਂ ਵਾਪਸ ਜਾਊਗਾ ਸਰਕਾਰ ਵਾਪਸ ਦੇ ਦੂਗੀ, ਪਰ ਜੇ ਨਹੀਂ ਜਾਊਗਾ ਤਾਂ ਉਹ ਜ਼ਬਤ ਜਿਹੜਾ ਹੋਏਗਾ। ਪਰ ਉਹਦੇ ਵਿੱਚ ਅਜੇ ਇਹਨਾਂ ਨੇ ਫਾਈਨਲਾਈਜ਼ ਨਹੀਂ ਕੀਤੀਆਂ ਵੀ ਕਿਹੜੀਆਂ ਕੰਟਰੀਆਂ ਨੇ। ਸੋ ਇਹ 'ਚ ਜਿਹੜੀ ਕੰਟਰੀ ਦਾ ਨਾਂ ਹੋਊਗਾ ਉਹ ਆਏਗਾ, ਤੇ ਉਹਦੇ 'ਚ ਇਹ ਜ਼ਰੂਰੀ ਨਹੀਂ ਵੀ ਸਾਰੀਆਂ ਕੰਟਰੀਆਂ ਹੋਣਗੀਆਂ, ਪਰ ਕੁਝ ਕੰਟਰੀਆਂ ਉਹ 'ਚ ਹੋਣਗੀਆਂ।
ਜਿਵੇਂ ਦੀ ਪੈਨਿਕ ਅੱਜ ਕੱਲ ਇਹਨਾਂ ਦੋਨਾਂ ਦੇਸ਼ਾਂ 'ਚ ਹੈ, ਭਾਰਤ ਨਾਲ ਰਿਸ਼ਤੇ ਟਰੰਪ ਦੇ ਕੋਈ ਬਿਹਤਰ ਨਹੀਂ ਨੇ। ਇਹ ਕਾਫੀ ਅੱਛੇ ਰਿਸ਼ਤੇ ਸੀਗੇ, ਅੱਗੇ ਵੱਧਦੇ ਵੱਧਦੇ ਇੱਕਦਮ ਟੇਢੇ ਹੋ ਗਏ। ਹੁਣ ਟਰੰਪ ਤਾਂ ਭਾਰਤ ਨੂੰ ਰੂਸ ਦੇ ਖਾਤੇ 'ਚ ਪਾ ਕੇ ਅੱਗੇ ਚੱਲ ਰਿਹਾ। ਇੱਕ ਤਕੋਣ ਜਿਹੀ ਇੱਧਰਲੇ ਬੰਨੇ ਵੀ ਬਣ ਰਹੀ ਆ, ਜਿਵੇਂ ਇਹਨਾਂ ਨੂੰ ਜੁਰਮਾਨਾ ਲਾਇਆ ਗਿਆ ਕਿ ਤੁਸੀਂ ਰਸ਼ੀਆ ਤੋਂ ਤੇਲ ਲੈ ਰਹੇ ਹੋ, ਇਸ ਕਰਕੇ ਇਹਨਾਂ ਨੂੰ ਟੈਰਿਫ ਤੇ ਫਿਰ ਟੈਰਿਫ ਵਧਾ ਵੀ ਦਿੱਤਾ ਗਿਆ, ਕਹਿੰਦੇ ਹੁਣ ਇਹ ਸਾਡਾ ਰਣਨੀਤਿਕ ਭਾਈਵਾਲ ਨਹੀਂ ਰਿਹਾ। ਸੋ ਵੱਡੀ ਗੱਲ ਨਹੀਂ ਕੋਈ ਕਿ ਇਹ ਖੁੰਦਕ ਦੇ ਵਿੱਚੋਂ ਜੇ ਚੀਜ਼ਾਂ ਵਾਪਰ ਰਹੀਆਂ ਨੇ ਤਾਂ ਕੁਝ ਵੀ ਸੰਭਵ ਹੈ, ਭਾਰਤ ਦਾ ਨਾਂ ਵੀ ਆ ਸਕਦਾ ਜੀ।
ਬਿਲਕੁਲ ਆ ਸਕਦਾ ਜੀ, ਕਿਉਂਕਿ ਇਹਦੇ 'ਚ ਹੁਣ ਇਹਨਾਂ ਨੇ ਅਜੇ ਲਿਸਟ ਜਾਰੀ ਨਹੀਂ ਕੀਤੀ, ਪਰ ਕਿਸੇ ਵੀ ਕੰਟਰੀ ਦਾ ਨਾਂ ਆ ਸਕਦਾ। ਪਰ ਅਲਟੀਮੇਟਲੀ ਦੇਖੋ ਇਹਦਾ ਨੁਕਸਾਨ ਹੋ ਰਿਹਾ ਕੰਟਰੀ ਨੂੰ, ਕਿਉਂਕਿ ਵੱਡੀ ਇਕਨੋਮੀ ਆ ਜਾਂ ਵੱਡਾ ਮੁਲਕ ਆ, ਉਹਨੂੰ ਟਾਈਮ ਲੱਗੂਗਾ। ਪਰ ਤਕਰੀਬਨ ਜਿੰਨੇ ਵੀ ਇਕਨੋਮਿਕ ਐਕਸਪਰਟ ਹੈਗੇ, ਬਲਕਿ ਇੱਥੋਂ ਦਾ ਇੱਕ ਨੋਬਲ ਪ੍ਰਾਈਜ਼ ਵਿਨਰ, ਜਿਹਨੂੰ ਕਿ ਨੋਬਲ ਪ੍ਰਾਈਜ਼ ਮਿਲਿਆ ਹੋਇਆ ਇਕਨੋਮੀ ਦਾ, ਉਹਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਕੱਲ੍ਹ ਪਰਸੋਂ। ਉਹ ਕਹਿ ਰਿਹਾ ਵੀ ਇਕਨੋਮੀ ਜਿਹੜੀ ਹੈ ਰਿਸੈਸ਼ਨ 'ਚ ਜਾਏਗੀ ਜਾਏਗੀ, ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ। ਸੋ ਕਿਉਂਕਿ ਇਹਦੇ 'ਚ ਸਾਰੇ ਹੀ ਸੈਕਟਰ ਜਿਹੜੇ ਅਫੈਕਟਡ ਨੇ, ਤੁਸੀਂ ਦੇਖੋ ਵੀ ਕਿਹੜਾ ਸੈਕਟਰ ਹੈ ਜਿੱਥੇ ਕਿ ਉਹ ਜਿਹੜੀ ਇਕਨੋਮੀ ਗਰੋ ਕਰ ਰਹੀ ਹੈ, ਕਿਉਂਕਿ ਜਿਹੜਾ ਸਰਵਿਸ ਸੈਕਟਰ ਹੀ ਹੁੰਦਾ ਜਿਹੜਾ ਇੰਪੋਰਟੈਂਟ ਹੁੰਦਾ, ਜਿਹੜੇ ਲੋਕਾਂ ਨੂੰ ਆ ਸਰਵਿਸਿਜ਼ ਦਿੰਦੇ ਆ, ਜਿੱਦਾਂ ਗੈਸ ਸਟੇਸ਼ਨ ਵਾਲੇ, ਸਟੋਰਾਂ ਵਾਲੇ, ਰੈਸਟੋਰੈਂਟ ਵਾਲੇ, ਉੱਥੇ ਇਸ ਕਿਸਮ ਦਾ ਸਹਿਮ। ਅੱਛਾ, ਇੱਕ ਹੋਰ ਜਿਹੜੀ ਤੁਹਾਡੇ ਨਾਲ ਰਿਲੇਟਡ ਗੱਲ ਆ, ਲਾਸ ਵੇਗਸ ਤੋਂ ਰਿਪੋਰਟ ਆਈ ਆ ਜੀ ਪਰਸੋਂ, ਮੈਂ ਪੜ੍ਹ ਰਿਹਾ ਸੀਗਾ ਕਿ ਟੂਰਿਜ਼ਮ ਡਾਊਨ ਆ। ਹਾਲਾਂਕਿ ਲਾਸ ਵੇਗਸ ਜਿਹੜਾ ਆ, ਜਿੱਥੇ ਉਹ ਇੱਥੇ ਜਿਹੜੀ ਗੈਂਬਲਿੰਗ ਵਗੈਰਾ, ਜੂਏ ਦੇ ਸਾਰੇ ਦੁਨੀਆ ਤੋਂ ਲੋਕ ਆਉਂਦੇ ਆ, ਤੇ ਉਹ ਲੋਕੀ ਹਾਲਾਂਕਿ ਉਹ ਜਿਹੜੇ ਮਤਲਬ ਜ਼ਿਆਦਾ ਯੂਰਪੀਅਨ ਕੰਟਰੀਜ਼ ਤੋਂ ਆਉਂਦੇ, ਉਹ ਵੀ ਨਹੀਂ ਆ ਰਹੇ। ਤੁਸੀਂ ਬਾਕੀ ਦੇ ਛੱਡੋ, ਜਿਹੜੇ ਇੰਡੀਆ ਵਗੈਰਾ ਮੁਲਕਾਂ ਤੋਂ, ਉਹ ਕਹਿੰਦੇ ਵੀ ਪਤਾ ਨਹੀਂ ਕਿੰਨੇ ਪਰਸੈਂਟ, 15 ਕੇ 20% ਐਤਕੀ ਉਹਨਾਂ ਨੇ ਪਿਛਲੇ ਮਹੀਨੇ ਜਾਂ ਆਹ ਮਹੀਨੇ ਦੇਖਿਆ ਕਿ ਲੋਕੀ ਉੱਥੇ ਨਹੀਂ ਆਏ। ਤੇ ਨਿਊਯਾਰਕ ਸਿਟੀ ਦੇ ਵਿੱਚ ਵੀ ਇਹ ਖਬਰ ਆਈ ਆ ਵੀ ਅੱਗੇ ਨਾਲੋਂ ਟੂਰਿਜ਼ਮ ਡਾਊਨ ਆ। ਸੋ ਜੇ ਟੂਰਿਜ਼ਮ ਡਾਊਨ ਹੋ ਗਈ ਤੇ ਉਹਦਾ ਵੀ ਤਾਂ ਬਿਜ਼ਨਸ ਤੇ ਅਸਰ ਪੈਣਾ, ਹੋਟਲਾਂ ਤੇ ਪੈਣਾ, ਰੈਸਟੋਰੈਂਟਾਂ ਤੇ ਪੈਣਾ, ਕਿਉਂਕਿ ਇਹਨਾਂ ਸ਼ਹਿਰਾਂ ਦੇ ਵਿੱਚ ਰੈਸਟੋਰੈਂਟ ਤੇ ਹੋਟਲ ਤਾਂ ਚੱਲਦੇ ਹੀ ਜਿਹੜੇ ਜ਼ਿਆਦਾ ਟੂਰਿਜ਼ਮ ਦੇ ਸਿਰ ਤੇ ਆ। ਸੋ ਸਾਰੀ ਇਕਨੋਮੀ ਦਾ ਅਸਰ ਪੈਣਾ।
ਤਾਂ ਬਿਲਕੁਲ ਕਿ ਜਿਹੜੀ ਉੱਥੇ ਵਿਰੋਧੀ ਧਿਰ ਹੈ ਜਾਂ ਜਿਨ੍ਹਾਂ ਨੇ ਸਰਕਾਰ ਦੀਆਂ ਪਾਲਿਸੀਜ਼ ਨੂੰ ਕੰਡੈਮ ਕਰਨਾ ਹੁੰਦਾ ਹੈ, ਉਹ ਲੋਕ ਜਾਂ ਉਹਨਾਂ ਦਾ ਪ੍ਰਭਾਵ ਨਹੀਂ ਰਿਹਾ ਜਾਂ ਪ੍ਰਭਾਵ ਮੰਨਿਆ ਹੀ ਨਹੀਂ ਜਾ ਰਿਹਾ, ਕਿਉਂਕਿ ਮੁਲਕ ਦੀ ਪੂਰੀ ਦੀ ਪੂਰੀ ਦਿਸ਼ਾ ਤੇ ਦਸ਼ਾ ਹੀ ਬਦਲ ਰਹੀ ਹੈ। ਅਮਰੀਕਾ ਸਰਦਾਰੀ ਕਿਵੇਂ ਰੱਖ ਪਾਊਗਾ ਜੇ ਸਾਰਿਆਂ ਨਾਲ ਵਿਗਾੜ ਲਊ? ਜੇਕਰ ਉਹ ਵੱਡਾ ਦਿਲ ਨਹੀਂ ਰੱਖੂਗਾ ਤਾਂ ਫਿਰ ਉਹਨੂੰ ਅਮਰੀਕਾ ਕੌਣ ਕਹੂਗਾ? ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਇਸ ਹਾਲਾਤ ਬਦਲ ਰਹੇ ਆ ਤੇ ਉੱਥੇ ਵਿਰੋਧੀ ਧਿਰ ਵੀ ਕਮਜ਼ੋਰ ਜਿਹੀ ਲੱਗ ਰਹੀ?
ਵਿਰੋਧੀ ਧਿਰ ਜਿਹੜੀ ਆ ਉਹ ਨੰਬਰ ਵਾਈਜ਼ ਤਾਂ ਨਹੀਂ ਕਮਜ਼ੋਰ ਹੈਗੀ। ਜਿਵੇਂ ਉਹਨਾਂ ਦੇ ਹੁਣ ਜਿਵੇਂ ਹਾਊਸ ਆ, ਉਹਦੇ ਵੀ ਸਾਰਾ ਚਾਰ ਬੰਦਿਆਂ ਦਾ ਇਹ ਫਰਕ ਆ। ਈਵਨ ਸੈਨੇਟ ਦੇ ਵਿੱਚ ਵੀ ਜਿਹੜੀ ਵਿਰੋਧੀ ਧਿਰ ਦੇ ਜਿਹੜੇ ਮੈਂਬਰ 40 ਤੋਂ ਉੱਤੇ ਹੈਗੇ ਆ, ਦੂਜੇ ਪਾਸੇ 52 53 ਵੀ। ਇਹ ਨਹੀਂ ਹੈਗੇ ਜਿਵੇਂ ਵੀ ਵਿਰੋਧੀ ਧਿਰ ਦੇ ਪੰਜ ਬੰਦੇ ਹੀ ਆ, ਦੂਜੇ ਪਾਸੇ 80 ਆ, ਇਦਾਂ ਦੀ ਸਿਚੁਏਸ਼ਨ ਨਹੀਂ ਆ। ਲੇਕਿਨ ਪ੍ਰੋਬਲਮ ਇਹ ਹੈਗੀ ਆ ਕਿ ਵਿਰੋਧੀ ਧਿਰ ਇੱਕ ਤਾਂ ਉਹਨਾਂ ਦੀ ਲੀਡਰਸ਼ਿਪ ਜਿਹੜੀ ਹੈ ਡਿਫਾਈਨਡ ਨਹੀਂ ਹੈਗੀ, ਕਿਉਂਕਿ ਇੱਥੇ ਅਮਰੀਕਾ 'ਚ ਲੀਡਰਸ਼ਿਪ ਉਹੋ ਜਿਹੀ ਨਹੀਂ ਹੁੰਦੀ ਵੀ ਜਿੱਦਾਂ ਆਪਣੇ ਇੰਡੀਆ 'ਚ ਹੁੰਦੀ ਵੀ ਜਿਹੜਾ ਬਣ ਗਿਆ ਸਾਰੀ ਉਮਰ ਜਦ ਤੱਕ ਉਹ ਮਰਦਾ ਨਹੀਂ ਉਹੀ ਲੀਡਰ ਰਹਿੰਦਾ, ਜਾਂ ਉਹਦਾ ਅਗਾਂਹ ਮਤਲਬ ਕੋਈ ਬੱਚਾ ਬਣ ਜਾਂਦਾ। ਇੱਥੇ ਲੀਡਰਸ਼ਿਪ ਇਲੈਕਸ਼ਨ ਟੂ ਇਲੈਕਸ਼ਨ ਆ। ਹੁਣ ਜਿਹੜੀ ਪਿਛਲੀ ਲੀਡਰਸ਼ਿਪ ਸੀ ਡੈਮੋਕ੍ਰੈਟਿਕ ਪਾਰਟੀ ਦੀ, ਪਹਿਲਾਂ ਤੁਹਾਨੂੰ ਪਤਾ ਕਿ ਬਿਲ ਕਲਿੰਟਨ ਲੀਡਰ ਸੀਗੇ, ਫਿਰ ਓਬਾਮਾ ਸੀਗਾ, ਫਿਰ ਉਦੋਂ ਬਾਅਦ ਬਾਈਡਨ ਆਇਆ ਜਾਂ ਕਮਲਾ ਹੈਰਿਸ। ਹੁਣ ਇਹਨਾਂ ਦੇ ਹਾਰਨ ਤੋਂ ਬਾਅਦ ਇਸ ਟਾਈਮ ਜਿਹੜੀ ਹੁਣ ਪਾਰਟੀ ਆ, ਉਹਦੇ ਜਿਹੜੇ ਤਿੰਨ ਚਾਰ ਲੀਡਰ ਨੇ ਵੱਡੇ, ਇੱਕ ਤਾਂ ਸੈਨੇਟ ਦੀ ਲੀਡਰਸ਼ਿਪ ਹੈ, ਇੱਕ ਹਾਊਸ ਦੀ ਆ। ਹੁਣ ਹਾਊਸ ਦੇ ਜਿਹੜੇ ਸਪੀਕਰ, ਜਿਹੜੇ ਮਿਨੋਰਟੀ ਲੀਡਰ ਨੇ, ਐਲਓਪੀ, ਜਿਵੇਂ ਆਪਣੇ ਰਾਹੁਲ ਗਾਂਧੀ ਨੇ, ਇਦਾਂ ਹੀ ਇੱਥੇ ਉਹਨਾਂ ਦਾ ਹਕੀਮ ਜੈਫਰੀ ਆ ਨਿਊਯਾਰਕ ਤੋਂ, ਮੇਰੇ ਪਰਸਨਲ ਮਿੱਤਰ ਨੇ ਪਿਛਲੇ 15 ਸਾਲਾਂ ਤੋਂ, ਮਿਲਦੇ ਰਹਿੰਦੇ ਆ ਹਮੇਸ਼ਾ, ਹੁਣ ਵੀ ਮਿਲੇ ਆ ਮੈਨੂੰ, ਮੈਂ 2 ਵੀਕ ਪਹਿਲਾਂ ਗਿਆ ਸੀ ਨਿਊਯਾਰਕ ਵੀ। ਤੇ ਉਹ ਹਾਊਸ ਦੇ ਤੌਰ ਤੇ ਕਰਦੇ ਆ, ਪਰ ਉਹਨਾਂ ਨੂੰ ਇਹ ਆ ਵੀ ਜੇ ਇਲੈਕਸ਼ਨ ਅਗਲੇ ਸਾਲ ਹਾਊਸ ਦੀ ਹੁੰਦੀ ਆ, ਉਹ 'ਚ ਮੈਜੋਰਟੀ ਉਹਨਾਂ ਦੀ ਆ ਜਾਂਦੀ ਆ, ਤਾਂ ਉਹਦੇ ਨਾਲ ਕੋਈ ਠੱਲ ਪਾਈ ਜਾ ਸਕਦੀ। ਜਿਹੜੀ ਸੈਨੇਟ ਦੀ ਲੀਡਰਸ਼ਿਪ ਆ, ਉਹਦੇ ਵਿੱਚ ਤਿੰਨ ਚਾਰ ਸੈਨੇਟਰ ਜਿਹੜੇ ਜ਼ਿਆਦਾ ਵੋਕਲ ਨੇ, ਇੱਕ ਕੋਰੀ ਬੁੱਕਰ ਨੇ, ਉਹ ਵੀ ਮੇਰੇ ਚੰਗੇ ਵਾਕਫ ਨੇ, ਦੋਸਤ ਨੇ। ਦੋ ਤਿੰਨ ਹੋਰ ਸੈਨੇਟਰ ਹੈਗੇ ਕੈਲੀਫੋਰਨੀਆ ਦੇ ਨੇ, ਸੈਨੇਟਰ ਪੰਡੀਆ, ਉਹ ਵੀ ਮੈਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਆ, ਮੇਰਾ ਆਉਣਾ ਜਾਣਾ ਉਹਨਾਂ ਕੋਲ, ਤੇ ਉਹ ਜ਼ਿਆਦਾ ਵੋਕਲ ਆ। ਬਾਕੀ ਸੈਨੇਟਰ ਇੰਨੇ ਵੋਕਲ ਨਹੀਂ ਹੈਗੇ, ਉਹ ਮਤਲਬ ਇੰਨੇ ਜ਼ਿਆਦਾ ਜਿਵੇਂ ਉਸ ਗੱਲ ਤੇ ਨਹੀਂ ਅੜਦੇ। ਜਿਹੜੀ ਰਿਪਬਲਿਕਨ ਪਾਰਟੀ ਦੇ ਲੀਡਰ ਨੇ, ਉਹਨਾਂ ਵਿੱਚ ਵੀ ਕਈ ਲੀਡਰ ਮੇਰੇ ਬਹੁਤ ਚੰਗੇ ਵਾਕਫ ਨੇ। ਇੱਕ ਤਾਂ ਜਿਹੜੇ ਟਿਮ ਸਕਾਟ ਉਹਨਾਂ ਦੇ ਹੈਗੇ ਆ, ਉਹ ਰਿਪਬਲਿਕਨ ਜਿਹੜੀ ਕੰਪੇਨ ਕਮੇਟੀ ਆ ਜਿਹੜੀ ਰੂਲਿੰਗ ਪਾਰਟੀ ਦੀ, ਉਹਦੇ ਚੇਅਰਮੈਨ ਨੇ। ਉਦੋਂ ਬਾਅਦ ਜਿਹੜੇ ਰਿਪਬਲਿਕਨ ਨੈਸ਼ਨਲ ਕਮੇਟੀ ਆ, ਉਹਦੇ ਚੇਅਰਮੈਨ ਜਿਹੜੇ ਹੈਗੇ ਆ ਮਾਈਕਲ ਵੈਟਲੀ, ਉਹ ਵੀ ਮੇਰੇ ਚੰਗੇ ਵਾਕਫ ਹੈਗੇ ਆ। ਉਹ ਸਾਰੇ ਚੇਅਰਮੈਨ ਆ ਪੂਰੀ ਰਿਪਬਲਿਕਨ ਪਾਰਟੀ ਦੇ। ਉਹਦੇ ਨਾਲ ਨਾਲ ਤਿੰਨ ਚਾਰ ਹੋਰ ਸੈਨੇਟਰ ਹੈਗੇ ਨੇ, ਸੈਨੇਟਰ ਕ੍ਰੇਮਰ, ਸੈਨੇਟਰ ਪੀਟ ਰਿਕਟਸ, ਇਹ ਵੀ ਰਿਪਬਲਿਕਨ ਨੇ। ਇਹ ਜਿਹੜੇ ਨੇ, ਇਹ ਇਸ ਗੱਲ ਨੂੰ ਤਾਂ ਮੰਨਦੇ ਆ ਵੀ ਇਕਨੋਮੀ ਹਰਟ ਹੋ ਰਹੀ ਆ, ਪਰ ਜਿਹੜੀ ਇਸ ਟਾਈਮ ਤੇ ਜਿਹੜੀ ਪਾਰਟੀ ਆ ਉਹ ਯੂਨਾਈਟਿਡ ਆ ਉਹਦੇ ਪਿੱਛੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਤੇ। ਉਹ ਇਹ ਸੋਚਦੇ ਨੇ ਵੀ ਜੇ ਅਸੀਂ ਨੀਤੀ ਦੀ ਵਿਰੋਧਤਾ ਕਰਦੇ ਆ ਤਾਂ ਉਹਦਾ ਸਾਨੂੰ ਜਿਹੜੇ ਪਾਰਟੀ ਨੂੰ ਨੁਕਸਾਨ ਹੋਊਗਾ। ਪਰ ਉਹ ਇਹ ਕਹਿ ਰਹੇ ਆ ਕਿ ਇਮੀਗ੍ਰੇਸ਼ਨ ਰਿਫਾਰਮ ਹੋਣਾ ਚਾਹੀਦਾ, ਚੇਂਜ ਹੋਣਾ ਚਾਹੀਦਾ। ਉਹਨਾਂ ਦੇ ਵਿੱਚ ਵੀ ਗੱਲ ਚੱਲ ਰਹੀ ਆ। ਹੁਣ ਪਿੱਛੇ ਜਿਹੇ ਇੱਕ ਡਿਗਨਿਟੀ ਐਕਟ ਹਾਊਸ ਦੇ ਵਿੱਚ ਪੇਸ਼ ਹੋਇਆ ਵੀ ਜਿਹੜੇ ਬੰਦੇ 5 ਸਾਲ ਤੋਂ ਉੱਤੇ ਰਹਿ ਰਹੇ ਆ ਇੱਥੇ, ਕ੍ਰਾਈਮ ਕੋਈ ਨਹੀਂ, ਉਹਨਾਂ ਨੂੰ ਤੁਸੀਂ ਨਾ ਫੜੋ, ਪੱਕੇ ਕਰੋ। ਮੈਂ ਜਿਹੜਾ ਮਿਲ ਕੇ ਆਇਆ ਲੀਡਰਾਂ ਨੂੰ ਪਿੱਛੇ, ਉਹਨਾਂ ਨਾਲ ਮੇਰੀ ਆਹੀ ਗੱਲ ਜ਼ਿਆਦਾ ਇੱਕ ਤਾਂ ਸਿੱਖ ਇਸ਼ੂਜ਼ ਬਾਰੇ ਹੁੰਦੀ ਆ ਵੀ ਜਿਹੜੇ ਆਪਣੇ ਲੋਕਾਂ ਨੂੰ ਆ ਹੇਟ ਕ੍ਰਾਈਮ ਦਾ ਨਿਸ਼ਾਨ। ਹੁਣ ਪਿੱਛੇ ਜਿਹੇ ਇੱਕ ਹਾਲੀਵੁੱਡ 'ਚ ਕੱਲ੍ਹ ਪਰਸੋਂ ਦੀ ਖਬਰ ਸੀਗੀ ਵੀ ਕਿਸੇ ਗੁਰਦੁਆਰੇ ਦੇ ਕਿਸੇ ਬੰਦੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਕਿਸੇ ਨੇ। ਉਹ ਸਾਡਾ ਹੇਟ ਕ੍ਰਾਈਮ ਦੀ ਸਾਡੀ ਸਮੱਸਿਆ ਇੱਥੇ ਰਹਿੰਦੀ ਆ ਹਮੇਸ਼ਾ, ਤੇ ਉਹਦੇ ਬਾਰੇ ਅਸੀਂ ਕਰਦੇ ਰਹਿੰਦੇ ਆ। ਜਾਂ ਕੋਈ ਹੋਰ ਸਾਨੂੰ ਜਿਹੜੇ ਸਾਡੇ ਟਰੱਕ ਡਰਾਈਵਰਾਂ ਨੂੰ ਪ੍ਰੋਬਲਮ ਆ ਰਹੀਆਂ ਬਾਹਰ ਜਿਹੜੇ ਲੈਂਗੁਏਜ ਦੀਆਂ ਜਾਂ ਪੱਕ ਕਰਕੇ ਉਹ, ਇਹਦੇ ਨਾਲ ਨਾਲ ਜਿਹੜੇ ਇਮੀਗ੍ਰੇਸ਼ਨ ਦੇ ਇਸ਼ੂਜ਼ ਨੇ ਵੀ ਜਿਹੜੇ ਸਾਡੇ ਵਰਕ ਪਰਮਿਟ ਆ ਲੋਕਾਂ ਕੋਲ, ਉਹਨਾਂ ਨੂੰ ਫੜੀ ਜਾਂਦੇ ਸਟੋਰ ਵਾਲਿਆਂ ਨੂੰ। ਟਰੱਕਿੰਗ ਦੇ ਵਿੱਚ ਸਾਡੇ ਬਹੁਤ ਲੋਕ ਨੇ ਆਪਣੇ, ਜ਼ਿਆਦਾਤਰ ਬੰਦੇ ਜਿਹੜੇ ਹੈਗੇ ਟਰੱਕਿੰਗ 'ਚ ਆ, ਤੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਨੇ। ਉਹ ਮੈਂ ਗੱਲ ਕੀਤੀ ਆ ਵੀ ਰਿਫਾਰਮ ਹੋਣਾ ਚਾਹੀਦਾ। ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਲਿਖ ਕੇ ਸਾਨੂੰ ਪ੍ਰਪੋਜ਼ਲ ਦਿਓ ਵੀ ਤੁਸੀਂ ਇਮੀਗ੍ਰੇਸ਼ਨ ਦੇ ਵਕੀਲ ਹੋ, ਵੀ ਕੀ ਹੋਣਾ ਚਾਹੀਦਾ ਤਾਂ ਅਸੀਂ ਗੱਲ ਕਰਾਂਗੇ। ਹੁਣ ਅਗਲੀਆਂ ਮੀਟਿੰਗਾਂ ਸਤੰਬਰ 'ਚ ਹੋਣਗੀਆਂ। ਮੇਰੀ ਕੋਸ਼ਿਸ਼ ਹੈਗੀ ਆ ਵੀ ਇਹਦੇ ਵਿੱਚੋਂ ਜੇ ਕੁਛ ਵੀ ਠੀਕ ਆ, ਸਾਰਿਆਂ ਦੀ ਸਹਿਮਤੀ ਇੱਥੇ ਹੈਗੀ ਵੀ ਬਾਰਡਰ ਤੇ ਸਖਤੀ ਹੋਵੇ ਜਿਵੇਂ ਹੁਣ ਹੈਗੀ, ਬੰਦੇ ਨਵੇਂ ਨਹੀਂ ਆ ਰਹੇ ਇਲੀਗਲ, ਜਾਂ ਜਿਹੜੇ ਕ੍ਰਿਮੀਨਲ ਟਾਈਪ ਦੇ ਬੰਦੇ ਆ ਚਲੋ ਡਿਪੋਰਟ ਹੋਣ, ਪਰ ਜਿਹੜੇ ਇੱਥੇ ਰਹਿ ਰਹੇ ਆ ਬੜੀ ਦੇਰ ਦੇ, ਵਰਕ ਪਰਮਿਟ ਨੇ, ਕੰਮ ਕਰ ਰਹੇ ਆ, ਉਹਨਾਂ ਨੂੰ ਡਿਪੋਰਟ ਕਰਨ ਦੀ ਤਾਂ ਕੋਈ ਸੈਂਸ ਬਣਦੀ ਨਹੀਂ। ਤੋ ਉਹਨਾਂ ਨੂੰ ਕਿਸੇ ਤਰੀਕੇ ਨਾਲ ਜਿਹੜੀ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ, ਜਾਂ ਇੰਨਾ ਹੀ ਬੜਾ ਵੀ ਫੜੇ ਨਾ ਜਾਣ, ਉਹ ਕੰਮ ਹੀ ਕਰ ਸਕਣ ਚਲੋ, ਤੇ ਅੱਗੇ ਚੱਲ ਕੇ ਪੱਕੇ ਹੋਣ। ਉਹਦੇ ਬਾਰੇ ਮੈਂ ਯਤਨਸ਼ੀਲ ਹਾਂ, ਜਿਹਦੇ ਕਰਕੇ ਮੈਂ ਮੀਟਿੰਗਾਂ ਕੀਤੀਆਂ ਤੇ ਮੈਨੂੰ ਰਿਸਪੌਂਸ ਬੜਾ ਪੋਜ਼ਿਟਿਵ ਮਿਲਿਆ ਦੋਨੇ ਪਾਰਟੀਆਂ ਦੇ ਲੀਡਰਾਂ ਤੋਂ। ਤੇ ਮੈਂ ਅੱਗੇ ਚੱਲ ਕੇ ਮੇਰੀਆਂ ਹੁਣ ਸਪਟੈਂਬਰ 'ਚ ਫੇਰ ਮੀਟਿੰਗਾਂ ਨੇ ਇਹਦੇ ਬਾਰੇ।
ਮੈਂ ਦੇਖੀਆਂ ਤੁਹਾਡੀਆਂ ਫੋਟੋਆਂ, ਪਰ ਸਵਾਲ ਇੱਥੇ ਇੱਕ ਇਹ ਵੀ ਹੈ ਕਿ ਜਿਵੇਂ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸੱਤਾ ਹੈ, ਉੱਥੇ ਇਹਨੂੰ ਅੰਦਰੋਂ ਕੋਈ ਚੁਣੌਤੀ ਦੇਣ ਲਈ ਤਿਆਰ ਨਹੀਂ ਹੁੰਦਾ। ਕੀ ਇਸੇ ਤਰ੍ਹਾਂ ਟਰੰਪ ਲਈ ਵੀ ਰਿਪਬਲਿਕਨਸ ਦੇ ਅੰਦਰ ਇਸ ਤਰ੍ਹਾਂ ਦਾ ਖੌਫ ਹੈ, ਜਾਂ ਜੇ ਦੂਜੇ ਬੰਨੇ, ਕਿਉਂਕਿ ਇੱਕ ਜਿਹੜੇ ਇੰਟਰਨਲ ਡੈਮੋਕ੍ਰੇਸੀ ਹੁੰਦੀ ਆ, ਕਿਸੇ ਨੀਤੀ ਨੂੰ ਬਣਾਉਣ ਤੋਂ ਪਹਿਲਾਂ ਪਾਰਟੀ ਦੇ ਅੰਦਰ ਇੱਕ ਮੰਥਨ ਤਾਂ ਹੁੰਦਾ ਹੈ, ਕਿ ਉਹ ਮਿਸਿੰਗ ਹੈ? ਇਹ ਵਨ ਮੈਨ ਫੈਸਲੇ ਨੇ ਸਾਰੇ, ਇਹਨਾਂ ਨੂੰ ਅਸੀਂ ਕਿਵੇਂ ਦੇਖੀਏ? ਕਿਉਂਕਿ ਵੱਡੀ ਗੱਲ ਇਹ ਹੈ ਨਾ ਕਿ ਦੇਸ਼ ਅਮਰੀਕਾ ਖੁਦ ਪ੍ਰਭਾਵਿਤ ਹੋ ਰਿਹਾ, ਇਹਦੇ ਦੂਜਿਆਂ ਨਾਲ ਰਿਸ਼ਤੇ ਪ੍ਰਭਾਵਿਤ ਹੋ ਰਹੇ ਆ।
ਇਹ ਇੱਕ ਹਿਸਟਰੀ ਦਾ ਚੈਪਟਰ ਆ ਤੇ ਰਿਪਬਲਿਕਨ ਇਹਦੇ 'ਚ ਫਸਣਗੇ ਕੱਲ੍ਹ ਨੂੰ, ਉਹਨਾਂ ਨੂੰ ਅਗਲੀ ਇਲੈਕਸ਼ਨ ਦੇ ਵਿੱਚ ਵੀ ਇਹ ਫੇਸ ਕਰਨੀਆਂ ਪੈਣਗੀਆਂ ਜਾਂ ਉਹਨਾਂ ਨੂੰ ਬੈਨੀਫਿਟ ਲੱਗ ਰਿਹਾ ਇਹਦਾ?
ਵਨ ਮੈਨ ਫੈਸਲੇ ਤਾਂ ਨਹੀਂ ਹੈਗੇ, ਕਿਉਂਕਿ ਬੇਸਿਕਲੀ ਜੋ ਮੈਨੂੰ ਲੱਗਦਾ, ਕਿਉਂਕਿ ਮੈਂ ਤਾਂ ਨਾ ਹੁਣ ਜਿਹੜੇ ਮੈਂ ਨਾਂ ਦੱਸੇ ਨੇ ਉਹ ਸਾਰੇ ਵੱਡੇ ਲੀਡਰ ਆ ਜਿਨ੍ਹਾਂ ਨੂੰ ਮੈਂ ਮਿਲਿਆ, ਮਤਲਬ ਉਹ ਆਮ ਬੰਦੇ, ਜਿਵੇਂ ਹੁਣ ਜਿਹੜੇ ਟਿਮ ਸਕਾਟ ਨੇ ਉਹ ਨੈਸ਼ਨਲ ਰਿਪਬਲਿਕਨ ਸੈਨੇਟ ਕਮੇਟੀ ਸਾਰੀ ਕੰਪੇਨ ਦੇ ਚੇਅਰਮੈਨ ਆ। ਮਾਈਕਲ ਵੈਟਲੀ ਜਿਹੜੇ ਆ ਉਹ RNC ਦੇ ਰਿਪਬਲਿਕਨ ਨੈਸ਼ਨਲ ਕਮੇਟੀ ਦਾ ਚੇਅਰਮੈਨ ਆ। ਹੋਰ ਸੈਨੇਟਰ ਨੇ ਜਾਂ ਹੋਰ ਬੰਦਿਆਂ ਨੂੰ ਮੈਂ ਮਿਲਦਾ ਇਹਨਾਂ ਦੇ, ਮੈਂ ਇੱਕ ਕੈਬਨਿਟ ਸੈਕਟਰੀ ਨੂੰ ਮਿਲਿਆ, ਰਸਲ ਵਾਟ, ਜਿਹੜੇ ਕਿ ਬਜਟ ਦੇ ਡਾਇਰੈਕਟਰ ਨੇ ਤੇ ਕੈਬਨਿਟ 'ਚ ਨੇ, ਟਰੰਪ ਦੇ ਮਿਨਿਸਟਰ ਨੇ ਉਹ। ਤੇ ਇਹਨਾਂ ਦੀ ਆਪਣੀ ਉਹ ਉਸ ਕਿਸਮ ਦੀ ਨਹੀਂ ਹੈਗੀ ਜਿੱਦਾਂ ਆਪਾਂ ਸੋਚਦੇ ਹਾਂ। ਲੋਕਾਂ ਲਈ ਤਾਂ ਹੋਊਗੀ, ਪਰ ਇੰਟਰਨਲ ਪਾਰਟੀ ਦੇ ਵਿੱਚ ਟਰੰਪ ਦੀ ਉੱਦਾਂ ਡਿਕਟੇਟਰਸ਼ਿਪ ਕੋਈ ਨਹੀਂ ਹੈਗੀ। ਇਹ ਟਰੰਪ ਨੂੰ ਲਾਈਕ ਕਰਦੇ ਉਹਦੇ ਨੀਤੀਆਂ ਨੂੰ, ਕਿਉਂਕਿ ਜਿਹੜਾ ਇਹਨਾਂ ਦਾ ਕੰਜ਼ਰਵੇਟਿਵ ਏਜੰਡਾ ਉਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ। ਇਹਨਾਂ ਦਾ ਇੱਕ ਏਜੰਡਾ ਆ, ਜਿਵੇਂ ਆਪਣੇ ਜਿਹੜੀਆਂ ਰਾਈਟ ਵਿੰਗ ਪਾਰਟੀਆਂ, ਜਿਵੇਂ ਕਹਿ ਲਓ ਇੰਡੀਆ 'ਚ BJP ਦਾ ਏਜੰਡਾ ਇੱਕ, ਹੁਣ ਜੇ BJP ਜਾਂ RSS ਦਾ ਏਜੰਡਾ ਕੋਈ ਇਨਫੋਰਸ ਕਰੂਗਾ RSS, ਤਾਂ RSS ਥੋੜ੍ਹੀ ਅਪੋਜ਼ ਕਰੂਗੀ BJP ਨੂੰ। ਇਹ ਇਸ ਤਰ੍ਹਾਂ ਜਿਹੜੇ ਇਹਨਾਂ ਦਾ ਜਿਹੜਾ ਰਾਈਟ ਵਿੰਗ ਆ ਕੰਜ਼ਰਵੇਟਿਵ, ਉਹਦਾ ਜਿਹੜਾ ਏਜੰਡਾ ਇੱਕ ਬਣਾਇਆ ਹੋਇਆ ਇਹਨਾਂ ਨੇ, ਉਹ ਏਜੰਡੇ ਨੂੰ ਇਨਫੋਰਸ ਕੀਤਾ ਜਾ ਰਿਹਾ, ਜਿਹਦੇ ਵਿੱਚ ਕਿ ਇਮੀਗ੍ਰੇਸ਼ਨ ਦਾ ਉਹਨਾਂ ਦਾ ਏਜੰਡਾ ਇੰਨਾ ਸਖਤ ਨਹੀਂ ਹੈਗਾ ਜਿੰਨਾ ਉਹ ਕਰ ਰਿਹਾ। ਇਹਨਾਂ ਦਾ ਤਾਂ ਇੱਥੋਂ ਤੱਕ ਹੀ ਆ ਲੀਡਰਸ਼ਿਪ ਦਾ ਵੀ ਬਾਰਡਰ ਤੇ ਸਖਤੀ ਹੋਵੇ, ਪਰ ਜਿਹੜੇ ਆ ਅੰਦਰੋਂ ਬੰਦੇ ਫੜੇ ਜਾ ਰਹੇ ਆ ਇਹ ਤੇ ਉਹ ਸਹਿਮਤ ਨਹੀਂ ਹੈਗੇ ਇਸ ਪੁਆਇੰਟ ਤੇ, ਪਰ ਬਾਕੀ ਗੱਲਾਂ ਤੇ ਸਹਿਮਤ ਨੇ, ਜਿਵੇਂ ਆ ਅਬੋਰਸ਼ਨ ਦਾ ਇਸ਼ੂ ਹੋ ਗਿਆ ਜੀ, ਜਿਹੜੀ ਸੇਮ ਸੈਕਸ ਮੈਰਿਜ ਨਹੀਂ ਹੋਣੀ ਚਾਹੀਦੀ, ਜਿਹੜੀਆਂ ਲਿਬਰਲ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਆਹ ਹੁੰਦੇ ਆ ਪ੍ਰੋਗਰਾਮ, ਜਿੱਦਾਂ ਮਤਲਬ ਗਰੀਬਾਂ ਨੂੰ ਸਬਸਿਡੀ ਦੇਣੀ ਜਾਂ ਜਿਹੜੀ ਬਰਾਬਰਤਾ ਫਲਾਣੀ, ਜਾਂ ਕਿਸੇ ਨੂੰ ਆਹ ਜਿਹੜੀਆਂ ਜਿਵੇਂ ਸੀਟਾਂ ਆਪਾਂ ਰਾਖਵੀਆਂ ਰੱਖਦੇ ਆ, ਉਹਨੂੰ ਇਹ ਸਮਝਦੇ ਆ ਗਲਤ ਆ। ਫਿਰ ਜਿਹੜੇ ਲੋਕਾਂ ਨੂੰ ਫ੍ਰੀ ਦਿਆਂ ਨੂੰ ਫੂਡ ਸਟੈਂਪਾਂ ਇੱਥੇ ਮਿਲਦੀਆਂ, ਜਾਂ ਜਿਹੜੀ ਸਰਕਾਰ ਏਡ ਦਿੰਦੀ ਆ, ਜਿਵੇਂ ਲੋਕਾਂ ਨੂੰ ਪੈਸੇ ਲਾਈ ਜਾਂਦੇ ਆ ਵੀ ਸਾਡੇ ਕੋਲ ਕੰਮ ਹੈ ਨਹੀਂ, ਫਲਾਣਾ ਹੈ ਨਹੀਂ, ਇਹ ਇਹਨਾਂ ਦਾ ਏਜੰਡਾ ਹੈਗਾ ਵੀ ਇੱਦਾਂ ਦੇ ਬੰਦੇ ਇੱਥੇ ਨਹੀਂ ਹੋਣੇ ਚਾਹੀਦੇ, ਕਿਉਂਕਿ ਬੰਦਾ ਕੰਮ ਕਰੇ ਖਾਵੇ। ਤੇ ਇਹ ਮਤਲਬ ਫ੍ਰੀ ਨਹੀਂ ਕੁਝ ਵੀ। ਹੁਣ ਜਿਹੜੀ ਅਮਰੀਕਨ ਜਿਹੜੀ ਕੰਜ਼ਰਵੇਟਿਵ ਏਜੰਡਾ ਇਹ ਹੈਗਾ ਵੀ ਫ੍ਰੀ ਨਹੀਂ ਕੁਝ ਵੀ ਹੋਣਾ ਚਾਹੀਦਾ, ਵੀ ਅਰਨਡ ਹੋਣਾ ਚਾਹੀਦਾ ਜਾਂ ਕਿਸੇ ਲੈਵਲ ਤੇ ਫ੍ਰੀ ਉਹਦਾ ਹੀ ਹੋਵੇ ਜਿਹੜਾ ਬੰਦਾ ਮੰਜੇ ਤੇ ਪਿਆ ਜਾਂ ਵੀਲ ਚੇਅਰ ਤੇ ਆ। ਇੱਥੇ ਹੁਣ ਜਿਹੜੇ ਕਈ ਲੋਕ ਨੇ ਅਬਿਊਜ਼ ਕਰਦੇ ਆ ਉੱਦਾਂ ਹੀ ਜਿਵੇਂ ਬਣਾ ਬਣਾ, ਜਿਵੇਂ ਆਪਣੇ ਰਾਸ਼ਨ ਕਾਰਡ ਬਣਦੇ ਇਸ ਤਰ੍ਹਾਂ ਦੇ, ਉਹ ਏਜੰਡਾ ਇਨਫੋਰਸ ਹੋ ਰਿਹਾ। ਜਿਹੜਾ ਹੁਣ ਆ ਬਿਗ ਬਿਊਟੀਫੁਲ ਬਿੱਲ ਪਾਸ ਹੋਇਆ, ਇਹਦੇ ਵਿੱਚ ਜਿਹੜੇ ਕੱਟ ਲੱਗੇ ਨੇ ਜ਼ਿਆਦਾ, ਉਹ ਕੱਟ ਜਿਹੜਾ ਵੇਸਟਫੁਲ ਐਕਸਪੈਂਡੀਚਰ, ਫਿਰ ਇਹਨਾਂ ਦਾ ਇਹ ਵੀ ਏਜੰਡਾ ਵੀ ਜਿਹੜੇ ਬਾਹਰਲੇ ਮੁਲਕਾਂ ਨੂੰ ਏਡ ਮਿਲਦੀ ਆ ਉਹ ਗਲਤ ਆ। ਜਿਵੇਂ ਹੁਣ ਸਰਕਾਰਾਂ ਏਡ ਦਿੰਦੀਆਂ ਸੀ ਬਾਹਰਲੇ ਮੁਲਕਾਂ ਨੂੰ ਵੀ ਜਿਹੜੀਆਂ ਪਹਿਲੀਆਂ ਸੀ ਵੀ ਉਹ ਨਹੀਂ ਮਿਲਣੀ ਚਾਹੀਦੀ। ਫਿਰ ਏਜੰਡਾ ਰਸ਼ੀਆ ਦੇ ਖਿਲਾਫ ਹੁਣ ਹੈਗਾ, ਉਹ ਵੀ ਇਹ ਪਾਰਟੀ ਦੇ ਬਤੌਰ ਇਹ ਐਜ਼ ਏ ਪਰਸਨ ਟਰੰਪ ਰਸ਼ੀਆ ਦੇ ਖਿਲਾਫ ਨਹੀਂ ਹੈਗੇ, ਪਰ ਪਾਰਟੀ ਦੇ ਪ੍ਰੈਸ਼ਰ ਥੱਲੇ ਆ ਕੇ ਉਹ ਹੁਣ ਰਸ਼ੀਆ ਦੇ ਖਿਲਾਫ ਹੋ ਗਏ, ਕਿਉਂਕਿ ਜਿਹੜਾ ਪਾਰਟੀ ਦਾ, ਉਹ ਪਾਰਟੀ ਦੀ ਗੱਲ ਸੁਣਦੇ ਆ ਉਹ। ਇਹ ਮਤਲਬ ਬਿਲਕੁਲ ਗਲਤ ਇੰਪ੍ਰੈਸ਼ਨ ਆ ਵੀ ਉਹ ਕੋਈ ਆਪਣੀ ਮਰਜ਼ੀ ਕਰਦਾ, ਕਿਉਂਕਿ ਟਰੰਪ ਦੇ ਪੁਟਿਨ ਨਾਲ ਬਹੁਤ ਚੰਗੇ ਰਿਲੇਸ਼ਨ ਆ।
ਲੇਕਿਨ ਹੁਣ ਪਾਰਟੀ ਦਾ ਪ੍ਰੈਸ਼ਰ ਇੰਨਾ ਹੈਗਾ ਕਿ ਜੋ ਰਸ਼ੀਆ ਕਰ ਰਿਹਾ ਯੂਕਰੇਨ 'ਚ ਅਸੀਂ ਖੜਨਾ ਉਹਦੇ, ਉਹ ਫਿਰ ਉਹਨਾਂ ਦੀ ਗੱਲ ਉਸ ਲੈਵਲ ਤੇ ਸੁਣਦੇ। ਪਰ ਜਿਹੜਾ ਇਮੀਗ੍ਰੇਸ਼ਨ ਦੀ ਇੰਟਰਨਲ ਇਨਫੋਰਸਮੈਂਟ, ਜਿਹੜੇ ਲੋਕੀ ਅੱਜ ਮੈਂ ਕਹਿ ਕੇ ਹਟਿਆ ਵਰਕ ਪਰਮਿਟ ਵਾਲੇ ਫੜ ਰਹੇ ਆ ਜਾਂ ਦੂਜੇ ਤੀਜਿਆਂ ਨੂੰ ਫੜ ਫੜ ਕੇ ਅੰਦਰ ਕਰੀ ਜਾਂਦੇ, ਇਕਨੋਮੀ ਦੇ ਜਿਹੜੀ ਇਕਨੋਮੀ ਹਰਟ ਕਰ ਰਹੀ ਆ, ਉਹ ਉਹਨਾਂ ਦੇ ਏਜੰਡੇ 'ਚ ਹੈ ਨਹੀਂਗਾ, ਉਹ ਇਹ ਓਵਰਬੋਰਡ ਚੱਲ ਰਿਹਾ। ਪਰ ਬਾਕੀ ਗੱਲਾਂ ਜਿਹੜੀਆਂ ਨੇ ਉਹਨਾਂ ਦੇ ਮੁਤਾਬਕ ਚੱਲ ਰਹੀਆਂ, ਇਸ ਕਰਕੇ ਉਹ ਖੁਸ਼ ਨੇ ਵੀ ਸਾਡਾ ਜਿਹੜਾ ਦੂਜਾ ਏਜੰਡਾ ਉਹ ਇੰਪਲੀਮੈਂਟ ਹੋ ਰਿਹਾ ਅਜੇ ਤੱਕ। ਬਾਕੀ ਜਦੋਂ ਇਕਨੋਮੀ ਹਰਟ ਹੋਈ, ਜੇ ਫਿਰ ਕਰੋ ਇਹਦਾ ਦੂਜਾ ਰਿਜ਼ਲਟ ਨਿਕਲਿਆ, ਕਿਉਂਕਿ ਹਰ ਚੀਜ਼ ਦਾ ਇੱਕ ਜਿਹੜਾ ਕਾਊਂਟਰ ਇਫੈਕਟ ਵੀ ਹੁੰਦਾ ਨਾ, ਜਿਵੇਂ ਆਪਾਂ ਸੋਚਦੇ ਹਾਂ ਵੀ ਬੜਾ ਵਧੀਆ ਹੋ ਗਿਆ, ਕਈ ਵਾਰ ਮਾੜਾ ਵੀ ਹੋ ਜਾਂਦਾ। ਸੋ ਉਹ ਜੇ ਇਹਦਾ ਇਫੈਕਟ ਦੂਜੇ ਪਾਸੇ ਹੋਏਗਾ, ਫੇਰ ਉਹ ਸੋਚ ਕੇ ਮਜਬੂਰ ਹੋਣਗੇ। ਲੇਕਿਨ ਉਹਨਾਂ ਦਾ ਕੰਟਰੋਲ ਉਦੋਂ ਤੱਕ ਹੈਗਾ, ਉਹ ਸਿਚੁਏਸ਼ਨ ਨਹੀਂ ਹੈ ਜੋ ਲੱਗ ਰਿਹਾ ਦੁਨੀਆ ਨੂੰ ਵੀ ਉਹ ਪਤਾ ਨਹੀਂ ਕਿੱਡਾ ਡਿਕਟੇਟਰ ਆ। ਕੋਈ ਡਿਕਟੇਟਰ ਨਹੀਂ ਆ ਉਹ। ਉਹਦੀ ਜਿਹੜੀ ਪਾਰਟੀ ਆ ਇਸ ਟਾਈਮ ਤੇ ਉਹਦੇ ਨਾਲ ਆ, ਜਿਹੜੇ ਪਾਰਟੀ ਦੇ ਥਿੰਕ ਟੈਂਕ ਨੇ ਉਹਨਾਂ ਦੇ ਮੁਤਾਬਕ ਚੱਲਦਾ ਉਹ।
ਮੈਂ ਤੁਹਾਡੇ ਕੋਲ ਇੱਕ ਆਖਰੀ ਸਵਾਲ ਪੁੱਛਣਾ ਹੈ ਕਿ ਉੱਥੇ ਰਾਜਸੀ ਸ਼ਰਨ ਵਾਲਿਆਂ ਦੀ ਸਥਿਤੀ ਕੀ ਹੈ, ਪੋਲੀਟੀਕਲ ਅਸਾਈਲਮ ਜਿਹੜੇ ਕੇਸ ਨੇ ਉਹਨਾਂ ਦੀ ਕੀ ਸਥਿਤੀ ਹੈ? ਲੇਕਿਨ ਉਸ ਤੋਂ ਪਹਿਲਾਂ ਕੀ ਅਮਰੀਕਨਜ਼ ਇਹ ਫੀਲ ਕਰਦੇ ਨੇ ਕਿ ਜਿਹੜਾ ਅਮਰੀਕਾ ਫਸਟ ਵਾਲਾ ਨਾਅਰਾ ਹੈ ਜਾਂ ਅਮਰੀਕਾ ਨੂੰ ਸਭ ਤੋਂ ਉੱਪਰ ਰੱਖਣ ਦਾ ਜਿਹੜਾ ਇੱਕ, ਕੀ ਉੱਥੇ ਉਹ ਫੀਲ ਕਰ ਰਹੇ ਆ ਕਿ ਜਿੰਨੇ ਸਟੈਪ ਡੋਨਲਡ ਟਰੰਪ ਜਾਂ ਇਸ ਸਰਕਾਰ ਵੱਲੋਂ ਲਏ ਜਾ ਰਹੇ ਆ ਉਹਦਾ ਉਹਨਾਂ ਨੂੰ ਬੈਨੀਫਿਟ ਹੈ ਦੁਨੀਆ ਦੇ ਵਿੱਚ, ਜਾਂ ਦੁਨੀਆ ਬਾਰੇ ਉਹ ਸੋਚਦੇ ਹੀ ਨਹੀਂ ਇੰਟਰਨਲੀ? ਮੈਂ ਤਾਂ ਇਹ ਵੀ ਕਿਤੇ ਪੜ੍ਹਿਆ ਸੀ ਕਿ ਜ਼ਿਆਦਾਤਰ ਅਮਰੀਕਨਜ਼ ਨੂੰ ਵਿਦੇਸ਼ ਨੀਤੀ ਨਾਲ ਬਾਕੀ ਦੀ ਦੁਨੀਆ ਨਾਲ ਕੋਈ ਬਹੁਤਾ ਲੈਣ ਦੇਣ ਵੀ ਨਹੀਂ ਹੁੰਦਾ। ਮਤਲਬ ਅੰਦਰ ਕੀ ਫੀਲ ਆ ਲੋਕਾਂ 'ਚ?
ਜਿਹੜਾ ਤਾਂ ਆਮ ਲੋਕ ਨੇ ਉਹਨਾਂ ਨੂੰ ਤਾਂ ਫੀਲ ਇਕਨੋਮੀ ਨਾਲ ਆ, ਜਿਵੇਂ ਇੱਥੇ ਵੀ ਹੁੰਦਾ ਵੀ ਜੇ ਹੁਣ ਆਟਾ ਦਾਲ ਸਸਤੀ ਆ ਜਾਂ ਤੇਲ ਦੀਆਂ ਕੀਮਤਾਂ ਘੱਟ ਆ, ਇੱਥੇ ਵੀ ਉੱਦਾਂ ਹੀ ਆ। ਹੁਣ ਉਹ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਸੀ ਐਤਕੀ, ਇਸ ਕਰਕੇ ਪਾਈਆਂ ਸੀ ਕਿ ਇਨਫਲੇਸ਼ਨ ਤਾਂ ਕੰਟਰੋਲ ਹੋਈ ਸੀ, ਪਰ ਲੋਕਾਂ ਦੀ ਜ਼ਿੰਦਗੀ ਨਹੀਂ ਸੀ ਦਿਖ ਰਹੀ। ਤੇ ਉਹ ਲੋਕਾਂ ਨੇ ਕਿਹਾ ਵੀ ਸ਼ਾਇਦ ਟਰੰਪ ਦੇ ਆਉਣ ਨਾਲ ਜਿਹੜੀ ਮਤਲਬ ਇਕਨੋਮੀ ਬੜੀ ਇੰਪਰੂਵ ਹੋ ਜਾਏਗੀ, ਉਹ ਹੋਈ ਨਹੀਂ। ਸੋ ਲੋਕੀ ਤਾਂ ਉਸ ਗੱਲੋਂ ਨਾਰਾਜ਼ ਆ। ਜਿਹੜੀ ਬਾਕੀ ਆ ਦੂਜੀਆਂ ਗੱਲਾਂ ਨੇ, ਇਹ ਜਿਹੜੇ ਲੋਕੀ ਜਿਨ੍ਹਾਂ ਦੀ ਵਿਚਾਰਧਾਰਾ, ਜਿਹੜੇ ਹੁਣ ਕੰਜ਼ਰਵੇਟਿਵ ਲੋਕ ਨੇ ਜਾਂ ਕਹਿ ਲਓ ਕ੍ਰਿਸਚੀਅਨ ਵਿਚਾਰਧਾਰਾ ਦੇ ਆ, ਜਾਂ ਜਿਹੜੇ ਬੰਦੇ ਇਹ ਮਤਲਬ ਫੈਮਿਲੀ ਓਰੀਐਂਟਡ ਨੇ, ਜਾਂ ਜਿਹੜੇ ਉਹ ਲਾਈਕ ਕਰਦੇ ਆ ਕੰਜ਼ਰਵੇਟਿਵ ਵੈਲਿਊ, ਜਿਵੇਂ ਆਪਾਂ ਕਹਿੰਦੇ ਆ ਵੀ ਫੈਮਿਲੀ ਹੋਣੀ ਚਾਹੀਦੀ ਆ, ਸਿੱਖਾਂ ਨੂੰ ਕਹਿੰਦੇ ਆ ਪੱਗ ਬੰਨ੍ਹਣੀ ਚਾਹੀਦੀ, ਬਾਲ ਰੱਖੋ, ਅੰਮ੍ਰਿਤ ਛਕੋ, ਇੱਦਾਂ ਦਾ। ਉਹ ਇਹਨਾਂ ਦੇ ਵਿੱਚ ਵੀ ਜਿਹੜਾ ਕੰਜ਼ਰਵੇਟਿਵ ਵਿੰਗ ਆ ਉਹ ਇਸ ਗੱਲੋਂ ਪ੍ਰਸੰਨ ਆ ਕਿ ਜੋ ਆ ਟਰੰਪ ਇਹ ਗੱਲਾਂ ਕਰ ਰਿਹਾ। ਅਜੇ ਉਹਨਾਂ ਨੇ ਇਕਨੋਮੀ ਦਾ ਦੂਜਾ ਆਸਪੈਕਟ ਨਹੀਂ ਦੇਖਿਆ, ਕਿਉਂਕਿ ਉਹਨਾਂ ਦਾ ਜ਼ਿਆਦਾ ਇਮੀਗ੍ਰੈਂਟਸ ਨਾਲ ਵਾਹ ਨਹੀਂ। ਪਰ ਜਿਹੜੀਆਂ ਹੈਗੀਆਂ ਡੈਮੋਕ੍ਰੈਟਿਕ ਸਟੇਟਾਂ, ਜਿਵੇਂ ਕੈਲੀਫੋਰਨੀਆ, ਨਿਊਯਾਰਕ ਜਾਂ ਦੂਜੇ ਤੀਜੇ, ਇਹਨਾਂ ਦੇ ਵਿੱਚ ਜ਼ਿਆਦਾ ਇਮੀਗ੍ਰੈਂਟਸ ਨੇ ਤੇ ਇਹਨਾਂ ਜਿਹੜੇ ਬਿਜ਼ਨੈਸਸ ਨੇ ਉਹ ਡਿਪੈਂਡੈਂਟ ਨੇ ਉਹਨਾਂ ਤੇ, ਖਾਸ ਕਰਕੇ ਫਾਰਮਿੰਗ, ਟਰੱਕਿੰਗ ਸੈਕਟਰ। ਇੱਥੇ ਜਿਹੜੇ ਰਿਪਬਲਿਕਨ ਪਾਰਟੀ ਦੇ ਸਪੋਰਟਰ ਨੇ ਉਹ ਵਰਿਡ ਨੇ। ਉਹ ਇਸ ਗੱਲੋਂ ਇਹ ਕਹਿ ਰਹੇ ਆ ਕਿ ਇਹ ਸਾਡਾ ਨੁਕਸਾਨ ਹੋ ਰਿਹਾ। ਬਾਕੀ ਨੁਕਸਾਨ ਤਾਂ ਓਵਰਆਲ ਹੀ ਜੇ ਇਕਨੋਮੀ ਦੇ ਨੰਬਰ ਜਿਵੇਂ ਐਤਕੀ ਘੱਟ ਆਏ ਆ ਜਾਂ ਅਗਲੇ ਮਹੀਨੇ ਹੋਰ ਘੱਟ ਆਏ, ਹੋਰ ਆਏ, ਤੇ ਇੱਥੇ ਕੋਈ ਰਿਸੈਸ਼ਨ ਆ ਗਿਆ ਜਾਂ ਇਕਨੋਮੀ ਪਿੱਛੇ ਚਲੀ ਗਈ, ਫੇਰ ਜਿਹੜੀ ਇਹਨਾਂ ਦੀ ਪਾਰਟੀ ਆ ਤੇ ਪਲੱਸ ਜਿਹੜਾ ਇਹਨਾਂ ਦਾ ਥਿੰਕ ਟੈਂਕ ਆ ਜਾਂ ਜਿਹੜੀ ਕੰਜ਼ਰਵੇਟਿਵ ਬੇਸ ਆ ਇਹਨਾਂ ਦੀ ਪਾਰਟੀ ਦੀ, ਜਿਹੜੇ ਉਹ ਵਿਚਾਰਧਾਰਾ ਵਾਲੇ ਬੰਦੇ ਨੇ, ਉਹ ਫਿਰ ਉਲਟ ਜਾਣਗੇ ਇਕੋਨਮੀ ਕਰਕੇ, ਤਾਂ ਫਿਰ ਉਹ ਇਹਨੂੰ ਸਭ ਕੁਝ ਹੀ ਆਪਣਾ ਬੰਦ ਜਾਂ ਚੇਂਜ ਕਰਨਾ ਪਊਗਾ ਉਹਨਾਂ ਦੇ ਪਿੱਛੇ ਲੱਗ ਕੇ। ਅਜੇ ਤੱਕ ਉਹਦੇ ਨਾਲ ਨੇ, ਪਰ ਜਿਹੜੇ ਊਂ ਬੰਦੇ ਸਿਆਣੇ ਆ ਕਹਿ ਲਓ, ਜਿਹੜੇ ਪੜ੍ਹੇ ਲਿਖੇ ਨੇ, ਇਕੋਨੋਮਿਸਟ ਨੇ, ਜਾਂ ਜਿਹੜੇ ਲੋਕਾਂ ਦੀਆਂ ਜੌਬਾਂ ਜਾ ਰਹੀਆਂ, ਜਾਂ ਜਿਹੜੇ ਲੋਕੀ ਫੀਲ ਕਰ ਰਹੇ ਆ ਜਿਨ੍ਹਾਂ ਨੂੰ ਨੁਕਸਾਨ ਹੋ ਰਿਹਾ, ਜਿਹਨੂੰ ਲੱਗ ਰਿਹਾ ਵੀ ਨੁਕਸਾਨ ਆ, ਉਹ ਜ਼ਰੂਰ ਫੀਲ ਕਰ ਰਹੇ ਨੇ ਕਿ ਸਾਡਾ ਇਹ ਨੀਤੀਆਂ ਨਾਲ ਨੁਕਸਾਨ ਹੋ ਰਿਹਾ।
ਜਿਹੜੇ ਮੂਲ ਬਸ਼ਿੰਦੇ ਨੇ ਅਮਰੀਕਾ ਦੇ, ਤੁਹਾਡਾ ਮਤਲਬ ਜਿਹੜੀ ਟ੍ਰੈਡੀਸ਼ਨਲ ਸੋਚ ਵਾਲੇ ਨੇ, ਉਹ ਜਿਹੜੇ ਰਿਮੋਟ ਦੇ ਵਿੱਚ ਵੀ ਬਹੁਤ ਪੇਂਡੂ ਏਰੀਆ 'ਚ ਜਿੱਥੇ ਕਿਤੇ ਬਲੋ ਪਾਵਰਟੀ ਵੀ ਹੈ, ਉਹ ਟਰੰਪ ਨੂੰ ਭੁਗਤੇ, ਪਿਛਲੀ ਵਾਰੀ ਵੀ ਭੁਗਤੇ, ਇਸ ਵਾਰੀ ਵੀ। ਤੁਹਾਡਾ ਮਤਲਬ ਹੈ ਕਿ ਉਹ ਜਿਹੜੀ ਅਮਰੀਕਨ ਇੱਕ ਅਪਰੋਚ ਹੈ ਜਿਹੜੀ ਸਦੀਆਂ ਤੋਂ ਚੱਲੀ ਆਉਂਦੀ ਹੈ, ਉਹ ਟਰੰਪ ਦੇ ਹੱਕ 'ਚ ਤੁਰਦੀ ਹੈ। ਹੁਣ ਮੈਂ ਤੁਹਾਡੇ ਕੋਲ ਲਾਸਟ ਸਵਾਲ ਜਿਹੜਾ ਰਾਜਸੀ ਸ਼ਰਨ ਵਾਲਾ ਹੈ, ਪੋਲੀਟੀਕਲ ਅਸਾਈਲਮ ਦੇ ਕੇਸ ਹੈ, ਉਹਨਾਂ ਦੀ ਕੀ ਸਥਿਤੀ ਹੈ? ਪਤਾ ਲੱਗਿਆ ਸੀ ਉਹਦੇ ਉੱਤੇ ਵੀ ਇਹਨਾਂ ਨੇ ਕਾਫੀ ਪੈਨੀ ਨਜ਼ਰ ਰੱਖੀ ਹੋਈ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਉਹ ਇਹ ਚੋਰ ਮੋਰੀ ਵਜੋਂ ਇਹਨੂੰ ਵਰਤ ਰਹੇ।
ਪੋਲੀਟੀਕਲ ਅਸਾਈਲਮ ਦੇ ਕੇਸਾਂ ਦੇ ਲਾ ਤਾਂ ਨਹੀਂ ਇਹ ਚੇਂਜ ਕਰ ਸਕਦੇ, ਕਿਉਂਕਿ ਲਾ ਚੇਂਜ ਕਰਨ ਵਾਸਤੇ ਤਾਂ ਇਹਨਾਂ ਨੂੰ ਅਮਰੀਕਾ ਸਿਸਟਮ ਇਹ ਆ ਵੀ ਜਿਹੜੀ ਇਹਨਾਂ ਦੀ ਸੈਨੇਟ ਹੈਗੀ ਆ ਜਾਂ ਹਾਊਸ ਆ, ਜਿਵੇਂ ਸੈਨੇਟ ਉਹ ਆ ਜਿਵੇਂ ਆਪਣੀ ਰਾਜ ਸਭਾ ਹੁੰਦੀ ਆ ਤੇ ਹਾਊਸ ਉਹ ਆ ਜਿਵੇਂ ਆਪਣੀ ਲੋਕ ਸਭਾ ਹੁੰਦੀ ਆ। ਪਰ ਆਪਣੇ ਜਿਹੜੇ ਰਾਜ ਸਭਾ ਦੇ ਮੈਂਬਰ ਨੋਮੀਨੇਟਡ ਹੁੰਦੇ ਨੇ, ਇੱਥੇ ਸੈਨੇਟ ਦੇ ਮੈਂਬਰਾਂ ਦੀ ਇਲੈਕਸ਼ਨ ਸਿੱਧੀ ਸਟੇਟ 'ਚੋਂ ਹੁੰਦੀ, ਜਿਵੇਂ ਗਵਰਨਰ ਦੀ ਹੁੰਦੀ ਆ, ਦੋ ਬੰਦੇ ਚੁਣੇ ਜਾਂਦੇ ਹਰ ਸਟੇਟ 'ਚੋਂ ਜਿਹੜੇ ਸੈਨੇਟਰ ਆ। ਇਸੇ ਕਰਕੇ ਸੈਂਟਰ ਬਹੁਤ ਪਾਵਰਫੁਲ ਆ, ਕਿਉਂਕਿ ਹਰ ਸਟੇਟ 'ਚੋਂ ਦੋ ਹੁੰਦੇ ਆ। ਜਿਹੜੇ ਕਾਂਗਰਸਮੈਨ ਆ ਉਹ ਸਟੇਟ ਦੀ ਆਬਾਦੀ ਦੇ ਮੁਤਾਬਕ ਆ, ਜਿਵੇਂ ਇੱਕ ਹੁਣ ਕਿਸੇ ਸਟੇਟ 'ਚ 50 ਹੋਣਗੇ, ਕਿਸੇ 'ਚ 80 ਵੀ ਹੋ ਸਕਦੇ, ਕਿਸੇ 200 ਵੀ ਹੋ ਸਕਦੇ ਆ। ਉਹ ਉਹਨਾਂ ਇਲੈਕਸ਼ਨ 2 ਸਾਲਾਂ ਬਾਅਦ ਹੁੰਦੀ ਆ। ਸੋ ਉਹ ਲਾ ਪਾਸ ਕਰਦੇ ਆ, ਉੱਥੇ ਇਹਨਾਂ ਦੀ ਮੈਜੋਰਟੀ ਅਜੇ ਇਸ ਕਿਸਮ ਦੀ ਨਹੀਂ ਕਿ ਲਾ ਇਹ ਪਾਸ ਕਰ ਸਕਣ। ਸੋ ਇਸ ਕਰਕੇ ਇਹ ਇਮੀਗ੍ਰੇਸ਼ਨ ਦਾ ਲਾ ਨਾ ਪਾਸ ਹੋਣ ਕਰਕੇ ਉਹ ਆ, ਪਰ ਇਹ ਕਰਦੇ ਕੀ ਆ ਵੀ ਜਿਹੜੀ ਇਨਫੋਰਸਮੈਂਟ ਜ਼ਿਆਦਾ ਹੋਣ ਕਰਕੇ ਇਦਾਂ ਦੀਆਂ ਗੱਲਾਂ ਵੀ ਜਿਵੇਂ ਕਿਸੇ ਦਾ ਕੇਸ ਲੱਗਿਆ, ਉਹਦਾ ਉਹ ਜਿਹੜਾ ਕੇਸ ਡਿਸਮਿਸ ਕਰਤਾ, ਚਾਰਜਿਸ ਵਾਪਸ ਲੈ ਲਏ, ਤਾਂ ਫੇਰ ਦੁਬਾਰਾ ਡਿਟੇਨ ਕਰ ਲਿਆ, ਅਰੈਸਟ ਕਰ ਲਿਆ, ਕੋਈ ਬਹਾਨਾ ਬਣਾ ਕੇ ਕਿ ਜੀ ਇਹਦੇ ਬਿਆਨ ਨਹੀਂ ਹੋਏ, ਇਹਦਾ ਫਲਾਣਾ ਨਹੀਂ ਹੋਇਆ, ਜਾਂ ਇਹ ਬੰਦੇ ਦਾ ਕੋਈ ਕ੍ਰਿਮੀਨਲ ਰੈਕੋਰਡ ਆ, ਉਹਦੀ ਕੋਈ ਲਿਮਟ ਹੀ ਹੈ ਨਹੀਂ, ਜਾਂ ਕਿਸੇ ਦਾ ਕੁਝ ਵੀ ਕਹਿ ਕੇ ਇਹ ਫਲਾਈਟ ਰਿਸਕ ਆ ਜੀ, ਇਹਨੇ ਭੱਜ ਜਾਣਾ। ਸੋ ਇਹਨਾਂ ਤਰੀਕਿਆਂ ਨਾਲ ਬੰਦਿਆਂ ਨੂੰ ਡਿਟੇਨ ਕਰ ਰਹੇ ਆ, ਉਹਦੇ ਕਰਕੇ ਅਸਾਈਲਮ ਅੱਗੇ ਨਾਲੋਂ ਮੁਸ਼ਕਲ ਆ। ਪਲੱਸ ਜੱਜਾਂ ਤੇ ਵੀ ਪ੍ਰੈਸ਼ਰ ਆ। ਇਹਨਾਂ ਨੇ ਹੁਣ 18 ਜੱਜ ਕੱਢੇ ਆ ਪਿੱਛੇ ਇਮੀਗ੍ਰੇਸ਼ਨ ਜਿਹੜੇ ਆ, ਮਤਲਬ ਇਮੀਗ੍ਰੇਸ਼ਨ ਦੇ ਜੱਜ ਹੁੰਦੇ ਆ ਲੋਅਰ ਕੋਰਟ ਤੇ ਸਮਝ ਲਓ, ਜਿਹੜੀ ਪਹਿਲੀ ਇਮੀਗ੍ਰੇਸ਼ਨ ਦੀ ਕੋਰਟ ਆ, ਹਾਈ ਕੋਰਟਾਂ ਦੇ ਨਹੀਂ, ਤੇ ਉਹ ਜਦੋਂ ਕੱਢੇ ਆ ਇਹਨਾਂ ਨੇ ਤਾਂ ਇਹ ਉਹਨਾਂ ਵਿੱਚੋਂ ਵੀ 4-5 ਜੱਜ ਬੋਲੇ ਵੀ ਸਾਡੇ ਤੇ ਪ੍ਰੈਸ਼ਰ ਹੀ, ਸਾਨੂੰ ਪੁੱਛਦੇ ਸੀ ਕਿੰਨੇ ਕੇਸ ਤੁਸੀਂ ਫੇਲ ਕਰਦੇ ਆ ਰੋਜ਼ ਦੇ, ਕਿੰਨਿਆਂ ਦਾ ਫੈਸਲਾ ਕਰ ਰਹੇ ਆ, ਅਸੀਂ ਨਹੀਂ ਕਰ ਸਕੇ, ਸਾਨੂੰ ਕੱਢਤਾ। ਸੋ ਜੱਜਾਂ ਤੇ ਵੀ ਪ੍ਰੈਸ਼ਰ ਆ। ਹੁਣ ਇਹ ਪਤਾ ਨਹੀਂ ਸੱਚ ਆ ਜਾਂ ਹਰੇਕ ਜੱਜ ਨੂੰ ਕਹਿ ਰਹੇ, ਨਹੀਂ ਕਹਿ ਰਹੇ, ਪਰ ਉਹਦੇ ਕਰਕੇ ਅਸਾਈਲਮ ਦੇ ਕੇਸਾਂ ਤੇ ਅਸਰ ਆ। ਪਾਸਿੰਗ ਪਰਸੈਂਟੇਜ ਘਟ ਗਈ ਆ, ਜਿਵੇਂ ਅੱਗੇ ਜੇ ਹੁਣ ਵੀ ਕਹਿ ਲਓ 50-60% ਕੇਸ ਪਾਸ ਹੁੰਦੇ ਸੀ, ਹੁਣ 10, 15, 20% ਹੀ ਹੁੰਦੇ ਆ ਸਿਰਫ। ਇਹਨਾਂ ਗੱਲਾਂ ਤੇ ਅਸਰ ਹੈਗਾ। ਤੇ ਬਾਕੀ ਜਿਹੜੀ ਬਾਰਡਰ ਤੇ ਤਾਂ ਬਿਲਕੁਲ ਹੀ ਅੱਗੇ ਲੋਕੀ ਆ ਕੇ ਅਸਾਈਲਮ ਕਲੇਮ ਕਰਦੇ ਸੀ, ਫੜੇ ਜਾਂਦੇ ਸੀ, ਬੌਂਡ ਹੁੰਦੇ ਸੀ, ਉਹ ਵੀ ਹੈ ਨਹੀਂ। ਸੋ ਅਸਾਈਲਮ ਦੇ ਸਾਰੇ ਪੂਰੇ ਸਟਰਕਚਰ ਤੇ ਅਸਰ ਹੈਗਾ ਐਨਫੋਰਸਮੈਂਟ ਦਾ, ਪਰ ਲਾਅ 'ਚ ਕੋਈ ਜਿਹੜੀ ਤਬਦੀਲੀ ਨਹੀਂ, ਕਾਨੂੰਨ ਉਹੀ ਆ।
ਅੱਛਾ, ਆਖਰੀ ਕੋਈ ਟਿੱਪਣੀ, ਤੁਹਾਨੂੰ ਲੱਗਦਾ ਹੈ ਕੋਈ ਗੱਲ ਜਿਹੜੀ ਕਰਨ ਵਾਲੀ ਹੈ, ਜਿਹੜੇ ਮੇਰੇ ਸਵਾਲ ਤੋਂ ਪਰੇ ਹੈ?
ਮੈਂ ਇੱਕ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਇੱਥੇ ਕਈ ਲੋਕੀ ਅਜੇ ਵੀ ਮੈਂ ਦੇਖਦਾ ਵੀ ਸਾਨੂੰ ਕਾਲਾਂ ਆਉਂਦੀਆਂ ਵੀ ਬਾਰਡਰ ਤੋਂ ਆਉਂਦੇ ਆ ਜਾਂ ਫੜੇ ਜਾਂਦੇ ਆ, ਜੇਲ੍ਹਾਂ 'ਚ ਹੈਗੇ ਆ, ਵੀ ਇਹ ਕਿਸੇ ਤੇ ਗੁੰਮਰਾਹ ਹੋ ਕੇ ਜਾਂ ਏਜੰਟਾਂ ਜਾਂ ਹੋਰ ਰਾਹੀਂ ਨਾ ਆਉਣ। ਅਮਰੀਕਾ 'ਚ ਐਂਟਰੀ ਨਹੀਂ ਮਿਲਣੀ। ਇੱਥੇ ਜਿਹੜੇ ਇੱਥੇ ਲੋਕ ਰਹਿ ਰਹੇ ਆ, ਉਹਨਾਂ ਨੂੰ ਹੀ ਔਖਾ ਹੋਇਆ ਜੇ ਕੋਈ ਫੜਿਆ ਜਾਵੇ ਛਡਾਉਣਾ, ਤਾਂ ਜਿਹੜੇ ਬਾਰਡਰ ਤੇ ਆਉਂਦੇ ਆ ਉਹਨਾਂ ਨੂੰ ਬਾਹਰ ਆਉਣ ਦਾ ਕੋਈ ਚਾਂਸ ਹੈ ਨਹੀਂ। ਤੋਂ ਇਸ ਕਰਕੇ ਜਿਵੇਂ ਕਈ ਲੋਕੀ ਇਸ ਝਾਂਸੇ 'ਚ ਆ ਜਾਂਦੇ ਆ, ਰੰਧਾਵਾ ਸਾਹਿਬ ਵੀ ਤੁਹਾਨੂੰ ਸੇਫ ਲੰਘਾ ਦਾਂਗੇ ਅਸੀਂ, ਤੁਸੀਂ ਆ ਜਾਓ, ਤੁਹਾਨੂੰ ਫੜੂ ਨਹੀਂ ਕੋਈ, ਫਲਾਣਾ ਨਹੀਂ ਕਰੂਗਾ, ਉਹ ਗੱਲ 'ਚ ਨਹੀਂ ਆਉਣਾ ਚਾਹੀਦਾ, ਨਾ ਆਉਣ। ਸੋ ਇਸ ਕਰਕੇ ਇਹ ਬਹੁਤ ਜ਼ਰੂਰੀ ਆ ਕਿ ਅਸੀਂ ਰੋਜ਼ ਦੇਖਦੇ ਆ ਵੀ ਉਹਨਾਂ ਬੰਦਿਆਂ ਨੂੰ ਫੜੇ ਜਾਂਦੇ ਨੇ, ਫਿਰ ਬਹੁਤ ਦੁਰਦਸ਼ਾ ਹੁੰਦੀ ਹੈ, ਇੱਥੋਂ ਡਿਪੋਰਟ ਕੀਤਾ ਜਾਂਦਾ। ਜੇਲ੍ਹਾਂ ਦੇ ਵਿੱਚ ਵੀ ਕੋਈ ਅੱਜ ਕੱਲ੍ਹ ਜ਼ਿਆਦਾ ਇਹਨਾਂ ਦਾ ਟਰੀਟਮੈਂਟ ਵਧੀਆ ਨਹੀਂ ਹੈਗਾ, ਕਾਫੀ ਹਿਊਮਨ ਰਾਈਟ ਅਬਿਊਜ਼ਸ ਸਾਹਮਣੇ ਆ ਰਹੀਆਂ ਨੇ। ਸੋ ਇਸ ਕਰਕੇ ਨਹੀਂ ਆਉਣਾ ਚਾਹੀਦਾ। ਦੂਜੀ ਗੱਲ ਇਹ ਆ ਕਿ ਇਹ ਇੱਕ ਦੌਰ ਹੈਗਾ, ਜਿਹੜੇ ਬੰਦੇ ਇੱਥੇ ਜਿਹਨਾਂ ਦੀ ਡੇਟਾਂ ਡੂਟਾਂ ਹੈਗੀਆਂ, ਮਿਸ ਨਾ ਕਰਨ, ਆਪਣੇ ਡੇਟਾਂ ਤੇ ਜ਼ਰੂਰ ਜਾਣ, ਆਪਣੇ ਕੇਸਾਂ ਨੂੰ ਸੀਰੀਅਸਲੀ ਲੈਣ, ਆਪਣੇ ਵਕੀਲਾਂ ਨਾਲ ਸਲਾਹ ਰੱਖਣ। ਬਾਕੀ ਸਮਾਂ ਹੈਗਾ ਤੇ ਜਿਵੇਂ ਉਹ ਸਮਾਂ ਨਹੀਂ ਰਿਹਾ, ਸਮਾਂ ਇਹ ਵੀ ਲੰਘੂਗਾ। ਇਹਨੂੰ ਹੁਣ ਵੇਰੀਅਸ ਫੈਕਟਰਸ ਜਿਹੜੇ ਹੈਗੇ ਡਿਕਟੇਟ ਕਰਨਗੇ, ਪਰ ਇਹ ਗੱਲ ਜ਼ਰੂਰ ਆ ਵੀ ਇਹੋ ਜਿਹੇ ਜਿਹੜੇ ਹਾਲਾਤ ਨੇ ਪਿਛਲੇ 25-30 ਸਾਲਾਂ ਦੇ ਵਿੱਚ, 30 ਸਾਲ ਤਾਂ ਮੈਨੂੰ ਹੀ ਹੋ ਗਏ ਰਹਿੰਦਿਆਂ ਨੂੰ, ਸੋ 30 ਸਾਲਾਂ 'ਚ ਅਸੀਂ ਕਦੇ ਨਹੀਂ ਦੇਖੇ ਜੋ ਅੱਜ ਕੱਲ੍ਹ ਹੋ ਰਿਹਾ।
ਜੇ ਕਿਸੇ ਵੀ ਸੱਜਣ ਮਿੱਤਰ ਨੇ ਕੋਈ ਕਾਨੂੰਨੀ ਰਾਏ ਲੈਣੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ 'ਚ ਹੈ, ਤਾਂ ਉਹ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ, ਇਹਨਾਂ ਨਾਲ ਰਾਬਤਾ ਕਰ ਸਕਦੇ ਆ। ਅਸੀਂ ਨੰਬਰ ਜ਼ਰੂਰ ਡਿਸਪਲੇ ਕਰ ਦਿਆਂਗੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ, thank you very much, ਮਿਹਰਬਾਨੀ ਜੀ।